ਦੇਰ ਆਏ ਦਰੁਸਤ ਆਏ, ਚੰਗੀ ਗੱਲ ਹੈ, ਪਰ ਇਹਨਾਂ ਨੂੰ ਪਹਿਲਾਂ ਆਉਣਾ ਚਾਹੀਦਾ ਸੀ।
ਹੂੰ
ਜਿਹੜੀਆਂ ਮਾਵਾਂ ਦੇ ਪੁੱਤ ਜਿਹੜੇ ਇਸ ਦੁਨੀਆ ਤੋਂ ਚਲੇ ਗਏ, ਜਿਨ੍ਹਾਂ ਮਾਵਾਂ ਦੇ ਪੁੱਤਾਂ ਦੇ ਜਿਹੜੀਆਂ ਲਾਸ਼ਾਂ ਹੈ ਪਿਓ ਦੇ ਮੋਢਿਆਂ ਤੇ ਗਈਆਂ, ਉਹਨਾਂ ਦੇ ਜਿਹੜੇ ਉਹ ਉਹ ਕੀ ਹਾਲ ਸੀ ਉਹਨਾਂ ਦਾ।
ਹੂੰ ਆ ਹੂੰ
ਜੇ ਇਹ ਪਹਿਲਾਂ ਆਪਣਾ ਜਿਹੜਾ ਇਹ ਮਿਸ਼ਨ ਚਲਾ ਦਿੰਦੇ, ਇਹ ਜਿਹੜੀ ਜੰਗ ਨਸ਼ਿਆਂ ਵਿਰੁੱਧ ਇਹਨਾਂ ਸਟਾਰਟ ਕੀਤੀ ਆ, ਯੁੱਧ ਨਸ਼ਿਆਂ ਵਿਰੁੱਧ, ਜੇ ਇਹ ਪਹਿਲਾਂ ਚਲਾ ਦਿੰਦੇ ਤੇ ਸਾਡੇ ਜਿਹੜੇ ਉਹ ਬੱਚੇ ਬਚ ਜਾਣੇ ਸੀ।
ਹੂੰ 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 ਹੂੰ
ਪਰ ਇਹਦੇ ਵਿੱਚ ਵੀ ਰਾਜਨੀਤੀ ਆ।
ਹੂੰ
ਅੱਜ ਦਿੱਲੀ ਤੋਂ ਹਾਰੇ ਨੇ ਤੇ ਦਿੱਲੀ ਦੇ ਲੋਕਾਂ ਨੇ ਜੇ ਨਕਾਰਿਆ, ਤੇ ਹੁਣ ਪੰਜਾਬ ਦੇ ਵਿੱਚ ਇਹ ਚਾਹੁੰਦੇ ਆ ਕਿ ਅਸੀਂ ਪੀਲਾ ਪੰਜਾ ਚਲਾਈਏ ਤੇ ਜਿਹੜੇ ਸਾਡੇ ਜਿਹੜੇ ਲੋਕ ਆ ਸਾਡੇ ਨਾਲ ਜੁੜਨ।
ਅਕਾਲੀ ਦਲ ਤੋਂ ਸਵਾਲ ਕਰਨੇ ਵੀ ਤੁਹਾਡੇ ਤੇ ਇਲਜ਼ਾਮ ਲੱਗਦੇ ਵੀ ਨਸ਼ਾ ਤੁਸੀਂ ਲੈ ਕੇ ਆਏ ਹੋ, ਉਹ ਅੱਗੋਂ ਇਹ ਜਵਾਬ ਦਿੰਦੇ ਵੀ ਹੁਣ ਤਾਂ ਨਹੀਂ ਸਾਡੀ ਸਰਕਾਰ, ਹੁਣ ਰੋਕ ਲਓ। ਤੇ ਜੇ ਅਸੀਂ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਸਵਾਲ ਕਰਦੇ ਆ, ਉਹ ਅੱਗੋਂ ਕਹਿੰਦੇ ਜੀ ਇਹ ਤਾਂ ਅਕਾਲੀ ਦਲ ਦੀ ਦੇਣ ਆ, ਅਸੀਂ ਤਾਂ ਸਾਨੂੰ ਤਾਂ ਜੇ ਸਮਾਂ ਹੀ ਥੋੜਾ ਮਿਲਿਆ। ਇਹ ਇੱਕ ਦੂਜੇ ਤੇ ਪੱਲਾ ਝਾੜਨਾ ਇਹ ਕਿੱਥੋਂ ਤੱਕ ਜਾਇਜ਼? ਲੋਕ ਤਾਂ ਇਹ ਵੀ ਗੱਲਾਂ ਕਰ ਰਹੇ ਨੇ ਵੀ ਜਿਹੜਾ ਪੰਜਾ ਚਲਾਇਆ ਜਾ ਰਿਹਾ ਇਹ ਇੱਕ ਸਿਰਫ ਵਿਖਾਵਾ ਹੈ, ਪੰਜਾ ਉਹਨਾਂ ਘਰਾਂ ਤੇ ਹੀ ਚਲਾਇਆ ਜਾ ਰਿਹਾ ਜਿਹੜੇ ਕੋਈ ਦੋ ਚਾਰ ਪੁੜੀਆਂ ਵੇਚਦੇ ਹੋਣਗੇ, ਵੱਡੇ ਮਗਰਮੱਛ ਤਾਂ ਅੱਜ ਵੀ ਇਹ ਆਪਣੇ ਨਜ਼ਾਰੇ ਲੈ ਰਹੇ।
ਤਾਂ ਕਿ ਬਵੰਜਾ ਅਧਿਕਾਰੀ ਜਿਹੜੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਤੇ ਕੀ ਗੱਲ ਹੈ ਜੇ ਉਹ ਬਵੰਜਾ ਬੰਦੇ ਸਸਪੈਂਡ ਕਰ ਦਿੱਤੇ ਗਏ ਨੇ ਤੇ ਜਿਹੜੇ ਮਗਰਮੱਛ ਹੈ ਫਿਰ ਉਹਨਾਂ ਨੂੰ ਕਿਉਂ ਨਹੀਂ ਕੀਤਾ?
ਹੂੰ ਹੂੰ
ਤੇ ਇਸੇ ਤਰ੍ਹਾਂ ਜਿਹੜੇ ਬੁਲਡੋਜ਼ਰ ਚੱਲ ਰਹੇ ਨੇ ਗਰੀਬਾਂ ਦੇ ਵੀ ਚੱਲ ਰਹੇ ਆ।
ਹੂੰ
ਮੈਂ ਨਾ ਕਿ ਜਿਹੜੇ ਵੱਡੇ ਵੱਡੇ ਧਨਾੜ ਹੈ, ਜਿਨ੍ਹਾਂ ਦੀਆਂ ਐਮ ਐਲ ਏ ਨਾਲ ਯਾਰੀਆਂ, ਜਿਹੜੇ ਵੱਡੇ ਵੱਡੇ ਮੰਤਰੀਆਂ ਦੇ ਨਾਲ ਉਹਨਾਂ ਦੇ ਕਰਿੰਦੇ ਬਣੇ ਫਿਰਦੇ ਨੇ, ਤੇ ਉਹਨਾਂ ਦੇ ਘਰਾਂ ਦੇ ਬੁਲਡੋਜ਼ਰ ਕਿਉਂ ਨਹੀਂ ਚਲਾਉਂਦੇ?
ਹੂੰ ਹਾਂ ਹੂੰ
ਉਹਨਾਂ ਤੇ ਵੀ ਚਲਾਉਣ, ਤੇ ਸਾਰਿਆਂ ਦੇ ਚੱਲਣੇ ਚਾਹੀਦੇ ਆ।
ਉਹਨਾਂ ਤੇ ਵੀ ਚਲਾਉਣ ਬਿਲਕੁਲ।
ਕੋਲ ਰੋਜ਼ ਹੀ ਲੋਕ ਆਉਂਦੇ ਆ, ਹਰ ਏਰੀਏ ਦੇ ਵਿੱਚੋਂ ਮੇਰੇ ਕੋਲ ਲੋਕ ਆ ਆਣ ਕੇ, ਮਾਵਾਂ ਸਾਡੇ ਜਿਹੜੇ ਬਜ਼ੁਰਗ ਭੈਣ ਭਰਾ ਨੇ ਉਹ ਆਣ ਕੇ ਰੋਂਦੇ ਨੇ, ਕੋਈ ਫੋਨ ਕਰਦੇ ਨੇ। ਮੇਰੇ ਕੋਲ ਇੱਥੇ ਹਜ਼ਾਰਾਂ ਆਡੀਓ ਪਈਆਂ ਕਿ ਮਾਵਾਂ ਭੈਣਾਂ ਕਿੱਦਾਂ ਰੋਂਦੀਆਂ ਕਿ ਸਾਡੇ ਘਰ 'ਚ ਭਾਂਡੇ ਨਹੀਂ ਹੈਗੇ, ਸਾਡੇ ਘਰ ਰੋਟੀ ਖਾਣ ਨੂੰ ਨਹੀਂ ਹੈਗੀ, ਸਾਡੇ ਬੱਚੇ ਸਾਨੂੰ ਕੁੱਟ ਕੇ ਪੈਸੇ ਲੈ ਗਏ ਆ।
ਹੂੰ ਹੂੰ
ਹਰ ਜਗ੍ਹਾ ਦੇ ਬਾਰੇ ਮੈਂ ਆਪਣੇ ਪੇਜ ਤੋਂ ਜਿਹੜੀਆਂ ਚੀਜ਼ਾਂ ਸ਼ੇਅਰ ਕਰਦਾ ਰਹਿਣਾ ਕਿ ਇਹਨਾਂ ਬੰਦਿਆਂ ਨੂੰ ਫੜੋ, ਇਹਨਾਂ ਨੂੰ ਫੜਨਾ ਕਦੋਂ ਜੋ।
ਹੂੰ ਬਕਾਇਦਾ ਨਾਂ ਲੈ ਕੇ,
ਹਾਂ, ਬਕਾਇਦਾ ਨਾਂ ਵੀ ਲਏ ਆ, ਨਾਂ ਵੀ ਲੈਂਦੇ ਰਹੇ, ਸਾਰਾ ਕੁਝ ਕੀਤਾ।
ਹੂੰ ਨਾਂ ਵੀ ਲੈ ਕੇ ਰਹੇ। ਹੂੰ
ਪਰ ਇਹ ਤਾਂ ਹੁਣ ਪ੍ਰਸ਼ਾਸਨ ਨੂੰ ਸਾਰਾ ਹੀ ਪਤਾ ਕਿਹੜੀ ਚੀਜ਼ ਦਾ ਇਹਨਾਂ ਨੂੰ ਭੁੱਲ ਹੈ ਕਿਸੇ ਚੀਜ਼ ਦੀ ਪਤਾ।
ਉਹ ਤੇ ਇਹ ਗੱਲ ਕਹਿੰਦੇ ਸਾਡੇ ਨਾਲ ਕੋਆਪਰੇਟ ਕਰੋ ਜੀ, ਅਸੀਂ ਤੁਹਾਡੇ ਨਾਂ ਗੁਪਤ ਰੱਖਾਂਗੇ, ਤੁਸੀਂ ਸਾਨੂੰ ਲਿਸਟ ਬਣਾ ਕੇ ਦਿਓ ਕਿਹੜੇ ਬੰਦੇ ਨਸ਼ੇ ਵੇਚਦੇ ਆ, ਪਰ ਤੁਸੀਂ ਕਹਿ ਰਹੇ ਹੋ ਉਹਨਾਂ ਨੂੰ ਸਾਰਾ ਹੀ ਪਤਾ ਜੀ।
ਲੋਕ ਕੀ ਕਰਦੇ ਆ, ਲੋਕ ਥਾਣੇ ਜਾ ਕੇ ਸ਼ਿਕਾਇਤਾਂ ਕਰਦੇ ਆ ਕਿ ਸਾਡੇ ਸਾਡੇ ਪਿੰਡ ਨਸ਼ਾ ਵਿਕਦਾ ਹੈ।
ਹਾਂ ਹਾਂ
ਉਹ ਥਾਣੇ ਤੋਂ ਅਜੇ ਘਰ ਨਹੀਂ ਜਾਂਦੇ ਤੇ ਪਹਿਲਾਂ ਸਮਗਲਰ ਨੂੰ ਪਤਾ ਲੱਗ ਜਾਂਦਾ ਹੈ ਕਿ ਤੂੰ ਮੇਰੀ ਸ਼ਿਕਾਇਤ ਕਰਕੇ ਆਇਆ ਇੱਥੇ, ਉਹਨੂੰ ਜਾਂਦੇ ਨੂੰ ਪਹਿਲਾਂ ਨੂੰ ਫੈਂਟ ਕਰਦੇ ਆ। ਕੀਤੀ ਆ ਕਿ ਜਿਹੜੇ ਛੋਟੇ ਪੁੜੀਆਂ ਵਾਲੇ ਬੰਦੇ ਆ ਜਾਂ ਛੋਟੇ ਮੁਲਾਜ਼ਮ ਆ ਉਹਨਾਂ ਤੱਕ ਨਾ ਰਹੋ, ਜਿਹੜੇ ਵੱਡੇ ਸਮਗਲਰ ਹੈਗੇ ਆ ਉਹਨਾਂ ਨੂੰ ਫੜੋ।
ਹਾਂ ਹੂੰ ਹੂੰ
ਕਿ ਜਿਹੜੇ ਵਿੱਚ ਪੁਲਿਸ ਵਾਲੇ ਵੀ ਇਨਵੋਲਵ ਹੈਗੇ ਆ, ਰਾਜਨੀਤਿਕ ਲੀਡਰ ਹੈਗੇ ਆ, ਉਹਨਾਂ ਨੂੰ ਕਿਉਂ ਨਹੀਂ ਫੜਦੇ?
ਹੂੰ ਬਹੁਤ ਵੱਡਾ ਇਲਜ਼ਾਮ ਲਾ ਰਹੇ ਹੋ ਤੁਸੀਂ, ਰਾਜਨੀਤਿਕ ਲੀਡਰ ਵੀ ਹੈਗੇ ਵਿੱਚ।
ਉਹਨਾਂ ਨੂੰ ਫੜਨਾ ਪੈਣਾ। ਹਾਂ, ਹੈਗੇ ਹੈਗੇ ਨੇ।
ਹੂੰ ਹੂੰ ਹੂੰ
ਮੈਂ ਕਹਿਣਾ ਇਹ ਲੋਕਾਂ ਨੂੰ ਸਾਰਿਆਂ ਨੂੰ ਪਤਾ ਕਿ ਜਿਹੜੇ ਰਾਜਨੀਤਿਕ ਲੀਡਰ ਆ ਇਹ ਨਹੀਂ ਵੇ, ਪਿਛਲੇ ਸਮੇਂ ਸਭ ਕੁਝ ਹੁੰਦਾ ਰਿਹਾ, ਅਖਬਾਰਾਂ ਦੇ ਵਿੱਚ ਆਉਂਦਾ ਰਿਹਾ।
ਹੂੰ
ਜਿੰਨੇ ਪੁਲਿਸ ਮੁਲਾਜ਼ਮ ਉਹਨਾਂ ਦਾ ਡੋਪ ਟੈਸਟ ਕਰਾਓ ਸਾਰਿਆਂ ਦਾ।
ਹੂੰ
ਤੇ ਇੱਥੇ ਛੱਬੀ ਬੰਦਿਆਂ ਦਾ ਮੇਰੇ ਖਿਆਲ ਨਾਲ ਡੋਪ ਟੈਸਟ ਕਰਾਇਆ ਸੀ, ਵਿੱਚੋਂ ਤੇਰਾਂ ਬੰਦੇ ਜਿਹੜੇ ਪੋਜ਼ੀਟਿਵ ਨਿਕਲੇ ਆ, ਅੱਧੀ ਪੁਲਿਸ ਨਿਕਲ ਆਈ।
ਹੂੰ ਬਿਲਕੁਲ।
ਤੇ ਇਹ ਕਿੱਡੀ ਸ਼ਰਮਨਾਕ ਗੱਲ ਆ।
ਹੂੰ
ਕਰੋਨਾ ਕਾਲ ਦੇ ਵਿੱਚ ਸਾਰਾ ਕੁਝ ਇੱਕ ਦਿਨ ਬੰਦ ਹੋ ਗਿਆ।
ਹਾਂ।
ਤੁਸੀਂ ਕੋਈ ਵੇਖਿਆ ਬੰਦਾ ਕਿ ਜਿਹੜਾ ਨਸ਼ੇ ਦਾ ਨਸ਼ਾ ਨਹੀਂ ਮਿਲਿਆ ਤਾਂ ਮਰ ਗਿਆ?
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ, ਪੰਜਾਬ ਦੇ ਵਿੱਚ ਹੁਣ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ। ਹਾਲ ਹੀ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਵੱਡੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਯੁੱਧ ਨਸ਼ੇ ਵਿਰੁੱਧ। ਸੋ ਇਹਦੇ ਤਹਿਤ ਚੱਲਦਿਆਂ ਹੋਇਆਂ ਬਹੁਤ ਸਾਰੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ। ਪੀਲਾ ਪੰਜਾ ਚਲਾਇਆ ਜਾ ਰਿਹਾ, ਜਿਹੜੇ ਲੋਕ ਇਹਦੇ ਤਸਕਰ ਨੇ। ਬਹੁਤ ਸਾਰੀਆਂ ਗੱਲਾਂ ਬਾਤਾਂ ਨੇ। ਅੱਜ ਦਾ ਵਿਸ਼ਾ ਵੀ ਇਹੀ ਰਹਿਣ ਵਾਲਾ ਸਾਡਾ ਕਿ ਪੰਜਾਬ ਦੇ ਵਿੱਚ ਜਿਵੇਂ ਪੰਜਾਬ ਸਰਕਾਰ ਵੱਲੋਂ ਇਹ ਮੁਹਿੰਮ ਚਲਾਈ ਜਾ ਰਹੀ ਹੈ, ਕਿਵੇਂ ਲੱਗਦਾ ਕਿ ਇਹ ਪੰਜਾਬ ਸਰਕਾਰ ਕਾਮਯਾਬ ਹੋਏਗੀ? ਬਹੁਤ ਵੱਡਾ ਐਂਟੀ ਸੈੱਲ ਜਿਹੜਾ ਉਹ ਚਲਾਇਆ ਜਾ ਰਿਹਾ। ਆਓ ਗੱਲਬਾਤ ਕਰਦੇ ਹਾਂ। ਮੇਰੇ ਨਾਲ ਭਾਈ ਸਤਨਾਮ ਸਿੰਘ ਮਨਾਵਾ ਸਾਹਿਬ ਨੇ, ਜੋ ਇਹਨਾਂ ਵੱਲੋਂ ਇੱਕ ਸੰਸਥਾ ਵੀ ਚਲਾਈ ਜਾ ਰਹੀ ਹੈ ਨਸ਼ੇ ਦੇ ਵਿਰੁੱਧ। ਔਰ ਨਾਲ ਦੀ ਨਾਲ ਦੱਸ ਦੇਵਾਂ ਦਰਸ਼ਕਾਂ ਦੀ ਜਾਣਕਾਰੀ ਵਾਸਤੇ ਕਿ ਥੋੜ੍ਹਾ ਸਮਾਂ ਪਹਿਲਾਂ ਗਵਰਨਰ ਸਾਹਿਬ ਤੋਂ ਟਾਈਮ ਮਿਲਿਆ ਇਹਨਾਂ ਨੂੰ ਔਰ ਗਵਰਨਰ ਸਾਹਿਬ ਨੂੰ ਮਿਲ ਕੇ ਵੀ ਆਏ ਨੇ। ਕਾਫੀ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ। ਆਓ ਕਰਦੇ ਹਾਂ ਸਵਾਗਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਬਹੁਤ ਬਹੁਤ ਸਵਾਗਤ ਹੈ ਜੀ।
ਹਾਂ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹਾਂ, ਧੰਨਵਾਦ ਜੀ ਤੁਹਾਡਾ ਜੀ, ਤੁਸੀਂ ਸਾਡੀ ਜਿਹੜੀ ਆਵਾਜ਼ ਹੈ ਪੰਜਾਬ ਦੇ ਕੋਨੇ-ਕੋਨੇ ਤੱਕ ਪਹੁੰਚਾ ਰਹੇ ਜੋ, ਤੁਹਾਡਾ ਧੰਨਵਾਦ ਜੀ।
ਕਿਵੇਂ ਦੇਖਦੇ ਹੋ ਜੀ ਇਹ ਜਿਹੜਾ ਹੁਣ ਐਕਸ਼ਨ ਸ਼ੁਰੂ ਹੋਇਆ ਯੁੱਧ ਨਸ਼ੇ ਵਿਰੁੱਧ ਪੰਜਾਬ ਸਰਕਾਰ ਵੱਲੋਂ, ਦੇਰ ਆਏ ਦਰੁਸਤ ਆਏ ਕਹਿ ਸਕਦੇ ਹਾਂ?
ਹਾਂ, ਵੇਖੋ, ਕੋਈ ਵੀ ਕੰਮ ਸਰਕਾਰ ਚੰਗਾ ਕਰਦੀ ਹੈ ਤਾਂ ਉਹਦਾ ਸਵਾਗਤ ਕਰਨਾ ਬਣਦਾ ਹੈ, ਕਿਉਂਕਿ ਅਸੀਂ ਬੜੀ ਦੇਰ ਤੋਂ ਇਹ ਆਵਾਜ਼ ਬੁਲੰਦ ਕਰ ਰਹੇ ਹਾਂ ਕਿ ਜਿਹੜੀ ਪੰਜਾਬ ਦੀ ਜਵਾਨੀ ਆ ਉਹ ਨਸ਼ਿਆਂ ਦੇ ਵਿੱਚ, ਨਸ਼ਿਆਂ ਦੇ ਵਹਿਣ ਦੇ ਵਿੱਚ ਵਹਿ ਚੁੱਕੀ ਆ, ਉਹਨੂੰ ਬਚਾਓ, ਉਹਨੂੰ ਬਚਾਓ।
ਬਿਲਕੁਲ।
ਬੜੇ ਦੇਰ ਦਾ ਅਸੀਂ ਹੋਕਾ ਦੇ ਰਹੇ ਹਾਂ।
ਹੂੰ
ਸਾਨੂੰ ਥੱਲੇ ਐਸ ਡੀ ਐਮ ਤੋਂ ਲੈ ਕੇ ਉੱਪਰ ਮਾਨਯੋਗ ਗਵਰਨਰ ਸਾਹਿਬ ਤੱਕ, ਮੁੱਖ ਮੰਤਰੀ ਤੱਕ ਅਸੀਂ ਜਿਹੜੀਆਂ ਆਪਣੀਆਂ ਮੰਗਾਂ ਜਿਹੜੀਆਂ ਰੱਖੀਆਂ ਔਰ ਬੇਬਾਕੀ ਦੇ ਨਾਲ ਰੱਖੀਆਂ, ਔਰ ਸਾਨੂੰ ਲੱਗਦਾ ਹੈ ਕਿ ਸਾਡੀਆਂ ਉਹ ਮੰਗਾਂ ਨੂੰ ਬੂਰ ਪਿਆ ਲੱਗਦਾ ਹੈ।
ਹੂੰ
ਦੇਰ ਆਏ ਦਰੁਸਤ ਆਏ, ਚੰਗੀ ਗੱਲ ਹੈ, ਪਰ ਇਹਨਾਂ ਨੂੰ ਪਹਿਲਾਂ ਆਉਣਾ ਚਾਹੀਦਾ ਸੀ।
ਹੂੰ ਪਹਿਲਾਂ ਆਉਣਾ ਚਾਹੀਦਾ ਸੀ।
ਜਿਹੜੀਆਂ ਮਾਵਾਂ ਦੇ ਪੁੱਤ ਜਿਹੜੇ ਇਸ ਦੁਨੀਆ ਤੋਂ ਚਲੇ ਗਏ, ਜਿਨ੍ਹਾਂ ਮਾਵਾਂ ਦੇ ਪੁੱਤਾਂ ਦੇ ਜਿਹੜੀਆਂ ਲਾਸ਼ਾਂ ਹੈ ਪਿਓ ਦੇ ਮੋਢਿਆਂ 'ਤੇ ਗਈਆਂ, ਉਹਨਾਂ ਦੇ ਜਿਹੜੇ ਉਹ ਉਹ ਕੀ ਹਾਲ ਸੀ ਉਹਨਾਂ ਦਾ।
ਹੂੰ ਆਹ ਹੂੰ
ਜੇ ਇਹ ਪਹਿਲਾਂ ਆਪਣਾ ਜਿਹੜਾ ਇਹ ਮਿਸ਼ਨ ਚਲਾ ਦਿੰਦੇ, ਇਹ ਜਿਹੜੀ ਜੰਗ ਨਸ਼ਿਆਂ ਵਿਰੁੱਧ ਇਹਨਾਂ ਸਟਾਰਟ ਕੀਤੀ ਆ, ਯੁੱਧ ਨਸ਼ਿਆਂ ਵਿਰੁੱਧ, ਜੇ ਇਹ ਪਹਿਲਾਂ ਚਲਾ ਦਿੰਦੇ ਤੇ ਸਾਡੇ ਜਿਹੜੇ ਉਹ ਬੱਚੇ ਬਚ ਜਾਣੇ ਸੀ, ਪਰ ਇਹਦੇ ਵਿੱਚ ਵੀ ਰਾਜਨੀਤੀ ਆ।
ਹੂੰ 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 ਹੂੰ
ਅੱਜ ਦਿੱਲੀ ਤੋਂ ਹਾਰੇ ਨੇ ਤੇ ਦਿੱਲੀ ਦੇ ਲੋਕਾਂ ਨੇ ਜੇ ਨਕਾਰਿਆ ਤੇ ਹੁਣ ਪੰਜਾਬ ਦੇ ਵਿੱਚ ਇਹ ਚਾਹੁੰਦੇ ਆ ਕਿ ਅਸੀਂ ਪੀਲਾ ਪੰਜਾ ਚਲਾਈਏ ਤੇ ਜਿਹੜੇ ਸਾਡੇ ਜਿਹੜੇ ਲੋਕ ਆ ਸਾਡੇ ਨਾਲ ਜੁੜਨ। ਮੈਂ ਨਾ ਵਧੀਆ ਗੱਲ ਆ, ਕਿਉਂਕਿ ਜੁੜਨਾ ਕੰਮ ਕਰਨਾ ਵੀ ਚਾਹੀਦਾ ਹੈ।
ਹੂੰ
ਤੇ ਜੇ ਇਹ ਸਰਕਾਰ ਇਹ ਕੰਮ ਨਾ ਕਰੂਗੀ ਤੇ ਪੰਜਾਬ ਦੇ ਲੋਕਾਂ ਨੇ ਨਕਾਰ ਦੇਣਾ ਹੈ।
ਹੂੰ ਜੀ।
ਜੇ ਇਹ ਚੰਗਾ ਕੰਮ ਕਰਨਗੇ ਤੇ ਹੋ ਸਕਦਾ ਕਿਤੇ ਵਾਪਸ ਆ ਜਾਣ।
ਅਕਸਰ ਨਾ ਭਾਜੀ ਜਦੋਂ ਅਸੀਂ ਸਵਾਲ ਕਰਦੇ ਹਾਂ ਨਾ, ਜੇ ਅਸੀਂ ਅਕਾਲੀ ਦਲ ਤੋਂ ਸਵਾਲ ਕਰਦੇ ਵੀ ਤੁਹਾਡੇ ਤੇ ਇਲਜ਼ਾਮ ਲੱਗਦੇ ਵੀ ਨਸ਼ਾ ਤੁਸੀਂ ਲੈ ਕੇ ਆਏ ਹੋ, ਉਹ ਅੱਗੋਂ ਇਹ ਜਵਾਬ ਦਿੰਦੇ ਵੀ ਹੁਣ ਤਾਂ ਨਹੀਂ ਸਾਡੀ ਸਰਕਾਰ, ਹੁਣ ਰੋਕ ਲਓ। ਤੇ ਜੇ ਅਸੀਂ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਸਵਾਲ ਕਰਦੇ ਆ, ਉਹ ਅੱਗੋਂ ਕਹਿੰਦੇ ਜੀ ਇਹ ਤਾਂ ਅਕਾਲੀ ਦਲ ਦੀ ਦੇਣ ਆ, ਅਸੀਂ ਤਾਂ ਸਾਨੂੰ ਤਾਂ ਜੇ ਸਮਾਂ ਹੀ ਥੋੜਾ ਮਿਲਿਆ।
ਹੂੰ
ਇਹ ਇੱਕ ਦੂਜੇ ਤੇ ਪੱਲਾ ਝਾੜਨਾ ਇਹ ਕਿੱਥੋਂ ਤੱਕ ਜਾਇਜ਼ ਹੈ?
ਵੇਖੋ, ਜਿਹੜਾ ਆਪਾਂ ਪੱਲਾ ਝਾੜ ਦਿੰਦੇ ਆ ਇਹ ਬਿਲਕੁਲ ਕੋਈ ਸਹੀ ਗੱਲ ਨਹੀਂ ਗੀ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਆ, ਜਿਹੜਾ ਸਰਕਾਰ 'ਚ ਰਿਹਾ ਹੈ ਉਹਨਾਂ ਨੂੰ ਵੀ ਲੋਕਾਂ ਨੇ ਸਵਾਲ ਕਰਨੇ ਆ, ਔਰ ਜਿਹੜਾ ਸਰਕਾਰ ਦੇ ਵਿੱਚ ਹੈ ਉਹਨੂੰ ਵੀ ਲੋਕਾਂ ਨੇ ਸਵਾਲ ਕਰਨੇ, ਕਿਉਂਕਿ ਜ਼ਿੰਮੇਵਾਰ ਆ ਉਹ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ, ਤਾਂ ਹੀ ਲੋਕਾਂ ਨੇ ਵੋਟਾਂ ਪਾ ਕੇ ਇਹਨਾਂ ਇਹ ਸਾਰੇ ਪੰਜਾਬ ਨੇ ਵੋਟਾਂ ਪਾਈਆਂ ਤੇ ਜਿਹੜੀ ਇਹ ਸਰਕਾਰ ਹੋਂਦ ਦੇ ਵਿੱਚ ਆਈ।
ਹੂੰ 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 ਜੀ ਬਿਲਕੁਲ।
ਉਹ ਕਾਹਦੇ ਵਾਸਤੇ ਪਾਈਆਂ? ਵੇਖੋ, ਪਿਛਲੀ ਪਿਛਲੀ ਜਿਹੜੀ ਸਰਕਾਰ ਹੈ ਕੈਪਟਨ ਸਾਹਿਬ ਦੀ ਸੀ।
ਹੂੰ
ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਦਮਦਮਾ ਸਾਹਿਬ ਜਾ ਕੇ ਕਿ ਮੈਂ ਜਿਹੜਾ ਇਹ ਨਸ਼ਾ ਚੌਂ ਦਿਨਾਂ ਦੇ ਵਿੱਚ ਖਤਮ ਕਰ ਦੂੰਗਾ, ਤੇ ਲੋਕਾਂ ਨੇ ਕੈਪਟਨ ਸਾਹਿਬ ਨੂੰ ਜਿਤਾਇਆ।
ਹੂੰ ਜੀ ਹੂੰ ਹੂੰ
ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕਿਹਾ ਕਿ ਅਸੀਂ ਚਾਰ ਹਫ਼ਤਿਆਂ ਦੇ ਵਿੱਚ ਜਿਹੜਾ ਨਸ਼ਾ ਪੰਜਾਬ ਦੇ ਵਿੱਚ ਉਹ ਖਤਮ ਕਰ ਦਾਂਗੇ।
ਹੂੰ ਹੂੰ
ਫਿਰ ਇਹਨਾਂ ਕਿਹਾ ਕਿ ਅਸੀਂ ਛੱਬੀ ਜਨਵਰੀ ਨੂੰ ਖਤਮ ਕਰ ਦਾਂਗੇ। ਫਿਰ ਆਉਂਦੀ ਪੰਦਰਾਂ ਅਗਸਤ ਨੂੰ ਕਿਹਾ ਨਾ ਖਤਮ ਕਰ ਦਾਂਗੇ, ਉਹ ਹੋਇਆ ਨਹੀਂ।
ਹੂੰ
ਕਿਉਂਕਿ ਵੇਖੋ, ਇਹ ਜਿਹੜੀਆਂ ਲੋਕਾਂ ਦੇ ਨਾਲ ਇਹ ਵਾਅਦਾ ਕਰਕੇ ਆਏ ਆ ਕਿ ਅਸੀਂ ਤੁਹਾਡੇ ਬੱਚਿਆਂ ਨੂੰ ਬਚਾਵਾਂਗੇ, ਤੁਹਾਡੇ ਬੱਚਿਆਂ ਨੂੰ ਬਚਾਵਾਂਗੇ ਤੇ ਤੁਸੀਂ ਸਾਨੂੰ ਵੋਟਾਂ ਪਾਓ।
ਹੂੰ ਹੂੰ
ਲੋਕਾਂ ਨੇ ਫੇਰ ਹੀ ਵੋਟਾਂ ਪਾਈਆਂ ਤੇ ਤੇ ਫਿਰ ਇਹਨਾਂ ਨੂੰ ਸਵਾਲ ਤੇ ਲੋਕਾਂ ਨੇ ਕਰਨੇ ਹੀ ਆ, ਸਾਰਿਆਂ ਨੇ ਕਰਨੇ ਆ।
ਹੂੰ ਬਿਲਕੁਲ ਜੀ। ਹੁਣ ਜਿਹੜੀ ਕਾਰਵਾਈ ਸ਼ੁਰੂ ਹੋਈ ਹੈ, ਜਿੱਦਾਂ ਹੁਣ ਪੰਜਾ ਚਲਾਇਆ ਜਾ ਰਿਹਾ, ਕਹਿੰਦੇ ਜੀ ਨਸ਼ੇ ਦੇ ਤਸਕਰਾਂ ਦੇ, ਲੋਕ ਤਾਂ ਇਹ ਵੀ ਗੱਲਾਂ ਕਰ ਰਹੇ ਆ ਵੀ ਜਿਹੜਾ ਪੰਜਾ ਚਲਾਇਆ ਜਾ ਰਿਹਾ ਇਹ ਇੱਕ ਸਿਰਫ ਵਿਖਾਵਾ ਹੈ, ਪੰਜਾ ਉਹਨਾਂ ਘਰਾਂ ਤੇ ਹੀ ਚਲਾਇਆ ਜਾ ਰਿਹਾ ਜਿਹੜੇ ਕੋਈ ਦੋ ਚਾਰ ਪੁੜੀਆਂ ਵੇਚਦੇ ਹੋਣਗੇ, ਵੱਡੇ ਮਗਰਮੱਛ ਤਾਂ ਅੱਜ ਵੀ ਇਹ ਆਪਣੇ ਨਜ਼ਾਰੇ ਲੈ ਰਹੇ।
ਵੇਖੋ, ਮੈਂ ਅੱਗੇ ਵੀ ਜਦੋਂ ਇਹਨਾਂ ਸਟਾਰਟ ਕੀਤਾ ਹੈ, ਸਭ ਤੋਂ ਪਹਿਲਾਂ ਇਹਨਾਂ ਕੀ ਕੀਤਾ ਕਿ ਬਵੰਜਾ ਅਧਿਕਾਰੀ ਜਿਹੜੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ।
ਹੂੰ ਹੂੰ
ਤੇ ਕੀ ਗੱਲ ਹੈ, ਜੇ ਉਹ ਬਵੰਜਾ ਬੰਦੇ ਸਸਪੈਂਡ ਕਰ ਦਿੱਤੇ ਗਏ ਨੇ ਤੇ ਜਿਹੜੇ ਮਗਰਮੱਛ ਹੈ ਫਿਰ ਉਹਨਾਂ ਨੂੰ ਕਿਉਂ ਨਹੀਂ ਕੀਤਾ? ਇਹ ਜਿਹੜੇ ਛੋਟੇ ਮੁਲਾਜ਼ਮ ਹੈ ਉਹਨਾਂ ਤੇ ਗਾਂ ਹੀ ਡਿੱਗ ਪਈ, ਤੇ ਜਿਹੜੇ ਵੱਡੇ ਮੁਲਾਜ਼ਮ ਹੈ, ਵੱਡੇ ਮਗਰਮੱਛ ਆ, ਉਹਨਾਂ ਨੂੰ ਕਿਉਂ ਨਹੀਂ ਫੜਦੇ?
ਉਹਨਾਂ ਨੂੰ ਕਿਉਂ ਨਹੀਂ ਕੀਤਾ? ਹੂੰ ਹੂੰ
ਇਸੇ ਤਰ੍ਹਾਂ ਜਿਹੜੇ ਬੁਲਡੋਜ਼ਰ ਚੱਲ ਰਹੇ ਨੇ ਗਰੀਬਾਂ ਦੇ ਵੀ ਚੱਲ ਰਹੇ ਆ।
ਹੂੰ
ਮੈਂ ਨਾ ਕਿ ਜਿਹੜੇ ਵੱਡੇ ਵੱਡੇ ਧਨਾੜ ਹੈ, ਜਿਨ੍ਹਾਂ ਦੀਆਂ ਐਮ ਐਲ ਏ ਨਾਲ ਯਾਰੀਆਂ, ਜਿਹੜੇ ਵੱਡੇ ਵੱਡੇ ਮੰਤਰੀਆਂ ਦੇ ਨਾਲ ਉਹਨਾਂ ਦੇ ਕਰਿੰਦੇ ਬਣੇ ਫਿਰਦੇ ਨੇ, ਤੇ ਉਹਨਾਂ ਦੇ ਘਰਾਂ ਦੇ ਬੁਲਡੋਜ਼ਰ ਕਿਉਂ ਨਹੀਂ ਚਲਾਉਂਦੇ?
ਹੂੰ ਹਾਂ ਹੂੰ
ਉਹਨਾਂ ਤੇ ਵੀ ਚਲਾਉਣ, ਤੇ ਸਾਰਿਆਂ ਤੇ ਚੱਲਣੇ ਚਾਹੀਦੇ ਆ।
ਉਹਨਾਂ ਤੇ ਵੀ ਚਲਾਉਣ, ਬਿਲਕੁਲ। ਹੂੰ
ਇਹ ਇਹਦੇ ਵਿੱਚ ਇਹ ਨਹੀਂ ਵੇਖਣਾ ਕਿ ਕਿਹਦਾ ਕਿਹਦੇ ਨਾਲ ਸੂਤਰ ਹੈ, ਕਿਹੜਾ ਕਿਹੜੇ ਵਿਧਾਇਕ ਦੇ ਨੇੜੇ ਆ।
ਹੂੰ ਹੂੰ
ਇਹ ਵੇਖਣਾ ਚਾਹੀਦਾ ਕਿ ਸਾਡੇ ਪੰਜਾਬ ਦੇ ਦੁਸ਼ਮਣ ਹੈ, ਸਾਡੇ ਪੰਜਾਬ ਦੀ ਜਵਾਨੀ ਦੇ ਦੁਸ਼ਮਣ ਹੈ, ਇਹਨਾਂ ਨੂੰ ਅਸੀਂ ਰਹਿਣ ਨਹੀਂ ਦੇਣਾ। ਇਹਨਾਂ ਜਿਸ ਤਰ੍ਹਾਂ ਘਰ ਬਣਾਏ ਉਸ ਤਰ੍ਹਾਂ ਅਸੀਂ ਢਾਉਣੇ ਆ। ਤੇ ਇਹ ਇਹ ਫਿਰ ਵੀ ਲੋਕ ਜਿਹੜੀ ਆ, ਲੋਕ ਸ਼ਲਾਘਾ ਕਰਦੇ ਇਸ ਚੀਜ਼ ਦੀ ਕਿ ਇਹ ਜਿਹੜਾ ਕੰਮ ਹੈ ਇਹ ਪੀਲੇ ਪੰਜੇ ਵਾਲਾ ਵਧੀਆ ਹੈ, ਪਰ ਇਹ ਕਰਨ ਤਰੀਕੇ ਨਾਲ ਪਾਰਦਰਸ਼ੀ ਤਰੀਕਾ ਹੋਣਾ ਚਾਹੀਦਾ।
ਹੂੰ ਹੂੰ ਹਾਂ
ਇਹ ਨਹੀਂ ਕਿ ਵੱਡਾ ਛੋਟਾ ਉਹਨੂੰ ਵੇਖਣ ਕਿ ਆਹ ਪੁੜੀਆਂ ਵੇਚਣ ਵਾਲਾ, ਉਹਨਾਂ ਨੂੰ ਫੜ ਲਓ, ਜਿਹੜੇ ਵੱਡੇ ਮਗਰਮੱਛ ਉਹ ਫੇਰ ਰਹਿ ਜਾਣ, ਉਹ ਫੇਰ ਮਹੀਨੇ ਕੁ ਬਾਅਦ ਫੇਰ ਉੱਠ ਪੈਣ।
ਹੂੰ ਹੂੰ
ਇਹ ਤਰ੍ਹਾਂ ਨਹੀਂ ਹੋਣਾ ਚਾਹੀਦਾ। ਵੇਖੋ, ਜਿਵੇਂ ਮੁੱਠ ਹੈ, ਇਹ ਜਿਸ ਤਰ੍ਹਾਂ ਜੇ ਮਿੱਟੀ ਆ ਨਾ, ਤੇ ਕਿੰਨਾ ਕੁ ਚਿਰ ਮੀਟ ਕੇ ਰੱਖਾਂਗੇ, ਇਹ ਖੁੱਲ੍ਹਣੀ ਆ ਨਾ।
ਹੂੰ ਜੀ ਜੀ ਬਿਲਕੁਲ।
ਤੇ ਇਹ ਮੈਂ ਨਾ ਕਿ ਇਹਨੂੰ ਇਹ ਕਿੰਨਾ ਕੁ ਚਿਰ ਇਹ ਮਹੀਨਾ ਕੰਮ ਕਰਦੇ ਆ, ਦੋ ਮਹੀਨੇ ਕਰਦੇ ਆ, ਇਹ ਤੇ ਇਹਨਾਂ ਦੇ ਜਿਹੜੀ ਆ ਸੋਚ ਤੇ ਡਿਪੈਂਡ ਕਰਦਾ, ਇਹਨਾਂ ਦੇ ਇਹਨਾਂ ਕੀ ਸੋਚਿਆ ਹੈ ਕਿ ਅਸੀਂ ਪੰਜਾਬ ਨੂੰ ਕਿਸ ਤਰ੍ਹਾਂ ਨਸ਼ੇ ਤੋਂ ਬਚਾਉਣਾ ਹੈ।
ਹੂੰ ਜੀ, ਤੁਸੀਂ ਗਵਰਨਰ ਸਾਹਿਬ ਨੂੰ ਵੀ ਮਿਲ ਕੇ ਆਏ, ਮੇਰਾ ਖਿਆਲ ਵੀ ਉਹਨਾਂ ਤੋਂ ਆਉਣ ਤੋਂ ਬਾਅਦ, ਮਿਲਣ ਤੋਂ ਬਾਅਦ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਜਿਹਦੇ ਵਿੱਚ ਤੁਸੀਂ ਇੱਕ ਭਿੱਖੀਵਿੰਡ ਦੀ ਗਲੀ ਦਾ ਜ਼ਿਕਰ ਕਰ ਰਹੇ ਹੋ ਵੀ ਆਹ ਗਲੀ ਜਿਹੜੀ ਹੈ ਇੱਥੇ ਸ਼ਰੇਆਮ ਨਸ਼ਾ ਵਿਕ ਰਿਹਾ। ਤੇ ਕੀ ਗੱਲ ਖੇਮਕਰਨ ਦੇ ਵਿੱਚ ਬਿਲਕੁਲ ਸਫਾਇਆ ਹੋ ਗਿਆ ਜੀ? ਕਿਉਂਕਿ ਅੱਜ ਤੱਕ ਖੇਮਕਰਨ ਦੇ ਵਿੱਚ ਜਦੋਂ ਦਾ ਇਹ ਪੰਜਾ ਚੱਲਣਾ ਸ਼ੁਰੂ ਹੋਇਆ, ਖੇਮਕਰਨ ਦੇ ਵਿੱਚੋਂ ਇੱਕ ਵੀ ਖਬਰ ਇਸ ਦੀ ਨਹੀਂ ਆਈ ਵੀ ਆਹ ਨਸ਼ੇ ਦੇ ਤਸਕਰ ਤੇ ਦਾ ਨੱਥ ਪਈ।
ਹੂੰ ਵੇਖੋ, ਜੇ ਆਪਾਂ ਜ਼ਿਲ੍ਹਾ ਤਰਨਤਾਰਨ ਦੀ ਗੱਲ ਕਰ ਲਈਏ, ਅਜੇ ਤੱਕ ਇੱਕ ਵੀ ਖਬਰ ਨਹੀਂ ਇੱਥੇ ਆਈ ਕਿ ਕਿਸੇ ਤੇ ਪੀਲਾ ਪੰਜਾ ਚੱਲਿਆ।
ਹਾਂ, ਨਹੀਂ ਆਈ। ਹਾਂ।
ਜਿਹੜੀ ਗੱਲ ਨਾਮ ਨਸ਼ਰ ਕਰਨ ਦੇ ਆ, ਮੇਰੇ ਕੋਲ ਰੋਜ਼ ਹੀ ਲੋਕ ਆਉਂਦੇ ਆ, ਹਰ ਏਰੀਏ ਦੇ ਵਿੱਚੋਂ ਮੇਰੇ ਕੋਲ ਲੋਕ ਆਣ ਕੇ, ਮਾਵਾਂ, ਸਾਡੇ ਜਿਹੜੇ ਬਜ਼ੁਰਗ ਭੈਣ ਭਰਾ ਨੇ, ਉਹ ਆਣ ਕੇ ਰੋਂਦੇ ਨੇ, ਕੋਈ ਫੋਨ ਕਰਦੇ ਨੇ। ਮੇਰੇ ਕੋਲ ਇੱਥੇ ਹਜ਼ਾਰਾਂ ਆਡੀਓ ਪਈਆਂ ਕਿ ਮਾਵਾਂ ਭੈਣਾਂ ਕਿੱਦਾਂ ਰੋਂਦੀਆਂ ਕਿ ਸਾਡੇ ਘਰ 'ਚ ਭਾਂਡੇ ਨਹੀਂ ਹੈਗੇ, ਸਾਡੇ ਘਰ ਰੋਟੀ ਖਾਣ ਨੂੰ ਨਹੀਂ ਹੈਗੀ, ਸਾਡੇ ਬੱਚੇ ਸਾਨੂੰ ਕੁੱਟ ਕੇ ਪੈਸੇ ਲੈ ਗਏ ਆ, ਭੈਣਾਂ ਸਾਡੀਆਂ ਵਿਧਵਾ ਹੋ ਰਹੀਆਂ।
ਹੂੰ ਹੂੰ
ਉਹ ਲੋਕ ਜਦੋਂ ਮੈਨੂੰ ਫੋਨ ਕਰਦੇ ਆ ਕਿ ਸਾਡੀ ਗਲੀ ਦੇ ਵਿੱਚ ਨਸ਼ਾ ਵਿਕਦਾ, ਸਾਡੇ ਫਲਾਣੇ ਸ਼ਹਿਰ ਦੇ ਵਿੱਚ ਨਸ਼ਾ ਵਿਕਦਾ, ਫਿਰ ਉਹ ਚੀਜ਼ਾਂ ਜਿਹੜੀਆਂ ਮੈਂ Facebook ਤੇ ਪਾਉਣਾ ਤੇ ਉੱਥੇ ਫਿਰ ਸਖਤੀ ਵੀ ਹੁੰਦੀ ਆ।
ਹਾਂ ਜੀ, ਹੂੰ ਹੂੰ
ਜਦੋਂ ਆਪਾਂ ਵੀਡੀਓ ਕੋਈ ਸ਼ੇਅਰ ਕਰਦੇ ਆ, ਹੁਣ ਭਿੱਖੀਵਿੰਡ ਦੇ ਲੋਕ ਆ, ਪਹਿਲਾਂ ਉਹਨਾਂ ਕਿਹਾ ਕਿ ਸਾਡੇ ਇੱਥੇ ਨਸ਼ਾ, ਜਦੋਂ ਤੁਸੀਂ ਵੀਡੀਓ ਪਾਈ ਤੁਹਾਡਾ ਮੇਰਾ ਬੜਾ ਧੰਨਵਾਦ ਕੀਤਾ ਉਹਨਾਂ ਬਹੁਤ ਜ਼ਿਆਦਾ, ਤੇ ਉੱਥੇ ਜਦੋਂ ਨਸ਼ਾ ਉਹ ਇਹ ਰੋਕ ਲੱਗੀ, ਫਿਰ ਮਹੀਨੇ ਕੁ ਬਾਅਦ ਫਿਰ ਉਹ ਹਾਲ ਹੋ ਗਿਆ ਉੱਥੇ।
ਹੂੰ ਹੂੰ ਹਾਂ।
ਹੁਣ ਉਹ ਫਿਰ ਉਹ ਜਿਹੜੀ ਵੀਡੀਓ ਵਾਇਰਲ ਹੋ ਗਈ ਆ ਤੇ ਹੁਣ ਉੱਥੇ ਤਕਰੀਬਨ ਉੱਥੋਂ ਉਹਨਾਂ ਬੰਦੇ ਬੁੰਦੇ ਚੁੱਕੇ ਵੀ ਆ।
ਹੂੰ
ਤੇ ਆ ਜਿਵੇਂ ਸਾਰੇ ਇਲਾਕੇ ਦੀ ਮੈਂ ਤੇ ਹਰੇਕ ਜਗ੍ਹਾ ਬਾਰੇ ਦੱਸਿਆ ਉਹਨਾਂ ਨੂੰ, ਆ ਠੱਠੇ ਕੀ ਹੁੰਦਾ, ਘਰਿਆਲੇ ਕੀ ਹੁੰਦਾ, ਖੇਮ ਕਰਨਾ, ਆ ਵਲਟੋਹਾ, ਭਿੱਖੀਵਿੰਡ ਬਾਰੇ, ਤਰਨ ਤਾਰਨ ਬਾਰੇ, ਹਰ ਜਗ੍ਹਾ ਦੇ ਬਾਰੇ ਮੈਂ ਆਪਣੇ ਪੇਜ ਤੋਂ ਜਿਹੜੀਆਂ ਚੀਜ਼ਾਂ ਇਹ ਸ਼ੇਅਰ ਕਰਦਾ ਰਹਿਣਾ ਕਿ ਇਹਨਾਂ ਬੰਦਿਆਂ ਨੂੰ ਫੜੋ, ਇਹਨਾਂ ਨੂੰ ਫੜਨਾ ਕਦੋਂ ਜੋ।
ਹੂੰ ਹੂੰ ਬਕਾਇਦਾ ਨਾਂ ਲੈ ਕੇ?
ਹਾਂ, ਬਕਾਇਦਾ ਨਾਂ ਵੀ ਲਏ ਆ, ਨਾਂ ਵੀ ਲੈਂਦੇ ਰਹੇ, ਸਾਰਾ ਕੁਝ ਕੀਤਾ।
ਹੂੰ, ਨਾਂ ਵੀ ਲੈ ਕੇ ਰਹੇ। ਹੂੰ
ਪਰ ਇਹ ਤਾਂ ਹੁਣ ਪ੍ਰਸ਼ਾਸਨ ਨੂੰ ਸਾਰਾ ਹੀ ਪਤਾ ਕਿਹੜੀ ਚੀਜ਼ ਦਾ ਇਹਨਾਂ ਨੂੰ ਭੁੱਲ ਹੈ ਕਿਸ ਚੀਜ਼ ਦੀ, ਸਾਰਾ ਇਹਨਾਂ ਨੂੰ ਪਤਾ
ਹੂੰ ਪਰ ਉਹ ਉਹ ਤੇ ਇਹ ਗੱਲ ਕਹਿੰਦੇ ਸਾਡੇ ਨਾਲ ਕੋਆਪਰੇਟ ਕਰੋ ਜੀ, ਅਸੀਂ ਤੁਹਾਡੇ ਨਾਂ ਗੁਪਤ ਰੱਖਾਂਗੇ, ਤੁਸੀਂ ਸਾਨੂੰ ਲਿਸਟ ਬਣਾ ਕੇ ਦਿਓ ਕਿਹੜੇ ਬੰਦੇ ਨਸ਼ੇ ਵੇਚਦੇ ਆ। ਪਰ ਤੁਸੀਂ ਕਹਿ ਰਹੇ ਹੋ ਉਹਨਾਂ ਨੂੰ ਸਾਰਾ ਹੀ ਪਤਾ।
ਜੀ, ਸਾਰਾ ਉਹਨਾਂ ਨੂੰ ਪਤਾ ਹੈ। ਅਸੀਂ ਮਾਨਯੋਗ ਗਵਰਨਰ ਸਾਹਿਬ ਕੋਲ ਉੱਥੇ ਗੱਲ ਹੋਈ ਸੀ, ਉੱਥੇ ਇਹ ਕਿਹਾ ਗਿਆ ਕਿ ਵੇਖੋ, ਪੁਲਿਸ ਕਹਿੰਦੀ ਆ ਨਸ਼ਾ ਰੋਕਣਾ ਹੈ, ਲੋਕ ਕਹਿੰਦੇ ਆ ਕਿ ਅਸੀਂ ਪੁਲਿਸ ਦਾ ਸਾਥ ਦੇਣ ਲਈ ਤਿਆਰ ਆ, ਤੇ ਫਿਰ ਕਮੀ ਕਿੱਥੇ ਆ?
ਹੂੰ ਹਾਂ, ਹੂੰ ਕਮੀ ਕਿੱਥੇ ਹੈ? ਬਿਲਕੁਲ।
ਕਮੀ ਨੂੰ ਲੱਭਿਆ ਜਾਵੇ, ਪਰ ਉਸ ਕਮੀ ਨੂੰ ਨਹੀਂ ਲੱਭਦੇ।
ਹੂੰ
ਜਿਹੜਾ ਜਿਹੜਾ ਨੈਕਸਸ ਹੈ ਪੁਲਿਸ ਦਾ, ਸਮਗਲਰਾਂ ਦਾ ਔਰ ਰਾਜਨੀਤਿਕ ਲੀਡਰਾਂ ਦਾ, ਉਹ ਜਿਹੜਾ ਨੈਕਸਸ ਹੈ, ਜਿੰਨਾ ਚਿਰ ਉਹ ਟੁੱਟਦਾ ਨਹੀਂ, ਉਨਾ ਚਿਰ ਜੋ ਮਰਜ਼ੀ ਬੁਲਡੋਜ਼ਰ ਚਲਾਈ ਜਾਣ, ਨਸ਼ਾ ਨਹੀਂ ਰੁਕਣਾ।
ਹਾਂ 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 ਤੁਹਾਨੂੰ ਕੀ ਲੱਗਦਾ ਕਿੱਥੇ ਕਮੀ ਜਾਪਦੀ ਹੈ?
ਕਮੀ ਇਹਦੇ ਵਿੱਚ ਹੀ ਇਹਨਾਂ ਦੇ ਵੇਖੋ ਜਿਹੜੇ ਜਿਹੜਾ ਨੈਕਸਸ ਇਹਨਾਂ ਦਾ ਉਹੀ, ਕਿਉਂਕਿ ਇੱਕ ਦੂਜੇ ਨੂੰ ਅੱਜ ਨਾ ਅੱਜ ਵੀ ਬਚਾ ਰਹੇ ਨੇ, ਹੋ ਸਕਦਾ ਬਚਾਉਂਦੇ ਹੋਣਗੇ।
ਹੂੰ
ਜਿੰਨਾ ਚਿਰ ਇਹ ਨੈਕਸਸ ਨਹੀਂ ਟੁੱਟਦਾ, ਉਨਾ ਚਿਰ ਇਹ ਨਸ਼ਾ ਨਹੀਂ ਰੋਕ ਸਕਦੇ। ਲੋਕਾਂ ਦਾ ਜਿਹੜਾ ਸਹਿਯੋਗ ਵੀ ਜ਼ਰੂਰੀ ਆ, ਪਰ ਲੋਕਾਂ ਦਾ ਜਿਹੜਾ ਵਿਸ਼ਵਾਸ ਪਾਉਣਾ ਉਹ ਵੀ ਬੜਾ ਜ਼ਰੂਰੀ ਆ। ਲੋਕ ਕੀ ਕਰਦੇ ਆ, ਲੋਕ ਥਾਣੇ ਜਾ ਕੇ ਸ਼ਿਕਾਇਤਾਂ ਕਰਦੇ ਆ ਕਿ ਸਾਡੇ ਸਾਡੇ ਪਿੰਡ ਨਸ਼ਾ ਵਿਕਦਾ ਹੈ।
ਜੀ। ਹਾਂ ਹਾਂ
ਉਹ ਥਾਣੇ ਤੋਂ ਅਜੇ ਘਰ ਨਹੀਂ ਜਾਂਦੇ ਤੇ ਪਹਿਲਾਂ ਸਮਗਲਰ ਨੂੰ ਪਤਾ ਲੱਗ ਜਾਂਦਾ ਹੈ ਕਿ ਤੂੰ ਮੇਰੀ ਸ਼ਿਕਾਇਤ ਕਰਕੇ ਆਇਆ ਇੱਥੇ, ਉਹਨੂੰ ਜਾਂਦੇ ਨੂੰ ਪਹਿਲਾਂ ਨੂੰ ਫੈਂਟ ਕਰਦੇ ਆ। ਤੇ ਹਾਂ, ਤੇ ਇਹ ਫਿਰ ਇਹਦਾ ਮਤਲਬ ਹੈ ਸਭ ਕੁ ਰਲੇਵਾਂ ਆ ਨਾ, ਸਾਰੇ ਰਲੇ ਆਏ।
ਹਾਂ, ਵੱਡਾ ਕਾਰਨ ਇਹੀ ਹੈ। ਹਾਂ, ਜਿਸ ਤਰ੍ਹਾਂ ਹੁਣ ਤੁਹਾਡੇ ਤੇ ਵੀ ਹਮਲਾ ਹੋਇਆ ਹੈ ਨਾ, ਤੁਸੀਂ ਐਂਟੀ ਵਾਸਤੇ ਬੋਲਦੇ ਰਹੇ ਹੋ, ਐਂਟੀ ਡਰੱਗਸ ਬੋਲਦੇ ਰਹੇ ਹੋ, ਤਾਂ ਕਰਕੇ ਤੁਹਾਡੇ ਤੇ ਹਮਲਾ ਹੋਇਆ।
ਹੂੰ ਹਾਂ, ਵੇਖੋ, ਮੇਰਾ ਮੇਰੀ ਹੋਰ ਦੁਸ਼ਮਣੀ ਕਿਸੇ ਨਾਲ ਇਹ ਨਹੀਂ ਕਿ ਮੈਂ ਤੇ ਲੋਕਾਂ ਦੀ ਆਵਾਜ਼ ਉਠਾਉਣਾ, ਤਾਂ ਹੀ ਮੇਰੇ ਨਾਲ ਲੋਕ ਮੈਨੂੰ ਫੋਨ ਤੇ ਕਈ ਕੁਛ ਕਹਿੰਦੇ ਆ ਰੋਜ਼, ਕੋਈ ਕੋਈ ਇੱਧਰੋਂ ਧਮਕੀ ਆ ਜਾਂਦੀ, ਕੋਈ ਇੱਧਰੋਂ ਆ ਜਾਂਦੀ ਆ, ਹਮਲਾ ਵੀ ਕੀਤਾ ਗਿਆ ਮੇਰੇ ਤੇ।
ਹਾਂ ਹਾਂ
ਪਰ ਮੈਂ ਚਲੋ ਮੈਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਉਹ ਬਚਾਈ ਲਿਆਉਂਦਾ। ਇੱਕ ਲੋਕਾਂ ਦੀਆਂ ਜਿਹੜੀਆਂ ਭੈਣਾਂ ਦੀਆਂ, ਮਾਵਾਂ ਦੀਆਂ ਅਸੀਸਾਂ ਜਿਹੜੀ ਆ ਉਹ ਉਹ ਮੇਰੀ ਰੱਖਿਆ ਕਰ ਰਹੀਆਂ।
ਹਾਂ, ਤੁਸੀਂ ਇੱਕ ਚੰਗੇ ਭਲੇ ਨਾਮਵਰ ਬੰਦੇ ਹੋ, ਹਲਕਾ ਖੇਮਕਰਨ ਦੇ ਵਿੱਚ ਨਾਂ ਆਇਆ ਤੁਹਾਡਾ, ਤੁਹਾ ਤੁਸੀਂ ਸੁਰੱਖਿਅਤ ਨਹੀਂ, ਤੁਹਾਡੇ ਤੇ ਹਮਲਾ ਹੋ ਸਕਦਾ, ਤੇ ਆਮ ਲੋਕ ਜਿਹੜੇ ਲੋਕ ਸ਼ਿਕਾਇਤ ਕਰਨ ਜਾਣਗੇ ਉਹਨਾਂ ਦਾ ਕੀ ਅਸਰ ਕਰਨਗੇ?
ਵੇਖੋ, ਜਿਹੜੇ ਆਮ ਲੋਕ ਹੈ ਉਹ ਤਾਂ ਹੀ ਬੋਲਦੇ ਨਹੀਂਗੇ।
ਹਾਂ।
ਆਮ ਲੋਕ ਕਿਸੇ ਨੇ ਅੱਗੇ ਨਹੀਂ ਆਉਣਾ। ਅੱਜ ਜਿਹਨੂੰ ਮਰਜ਼ੀ ਤੁਸੀਂ ਕਹ ਲਓ, ਕਿਸੇ ਨੇ ਅੱਗੇ ਆਣ ਕੇ ਬੋਲਣਾ ਹੀ ਨਹੀਂਗਾ।
ਹੂੰ ਹੂੰ
ਕਿਉਂ ਬੋਲਣਗੇ? ਕਿਉਂਕਿ ਜਿਹੜੇ ਸਮਗਲਰ ਆ ਉਹ ਵੀ ਇੱਕ ਸਰਕਾਰ ਵਾਂਗੂ ਆ।
ਹੂੰ ਹੂੰ
ਅੱਜ ਉਹਨਾਂ ਦੀਆਂ ਵੱਡੇ ਵੱਡੇ ਲੀਡਰਾਂ ਦੇ ਨਾਲ ਢੋਆਂ ਹੈ, ਵੱਡਾ ਵੱਡਾ ਖਜ਼ਾਨਾ ਉਹਨਾਂ ਕੋਲ, ਕਰੋੜਾਂ ਰੁਪਈਏ ਉਹਨਾਂ ਜਮ੍ਹਾਂ ਕੀਤੇ ਆ।
ਹੂੰ ਹੂੰ ਹੂੰ
ਉਹਨਾਂ ਵਾਸਤੇ ਇੱਕ ਆਮ ਜਿਹਾ ਬੰਦਾ ਜਿਹਨੂੰ ਉਹਨੂੰ ਕੁਚਲਣਾ ਕੋਈ ਵੱਡੀ ਗੱਲ ਨਹੀਂ ਹੁੰਦੀ, ਕਿਉਂਕਿ ਉਹਨਾਂ ਦਾ ਜਿਹੜੇ ਆਮ ਬੰਦਾ ਉਹਦੀ ਪਹੁੰਚ ਕਿੱਥੋਂ ਤੱਕ ਹੈ ਕਿਤੇ।
ਹੂੰ ਬਿਲਕੁਲ।
ਤੇ ਜਿਹੜੇ ਉਹ ਗੈਂਗਸਟਰ ਬੰਦੇ ਆ, ਜਿਵੇਂ ਸਮਗਲਰ ਆ, ਇਹਨਾਂ ਦੇ ਗੈਂਗਸਟਰ ਨਾਲ ਲਿੰਕ ਆ ਤੇ ਬਹੁਤ ਵੱਡਾ ਉਹਨਾਂ ਦਾ ਬੰਦੋਬਸਤ ਹੈ।
ਹੂੰ
ਉਹਨਾਂ ਨੂੰ ਉਹਨਾਂ ਦੇ ਵਿਰੁੱਧ ਕੋਈ ਬੋਲ ਹੀ ਨਹੀਂ ਸਕਦਾ। ਜਿਹੜਾ ਬੋਲੂਗਾ ਉਹਨੂੰ ਫਿਰ ਖਮਿਆਜਾ ਭੁਗਤਣਾ ਪਊ।
ਕੀ ਲੱਗਦਾ ਵੀ ਜੇ ਤਾਂ ਨਹੀਂ ਹੋ ਰਿਹਾ ਵੀ ਕੋਈ ਵੱਡੇ ਨਾਂ ਸਾਹਮਣੇ ਆ ਸਕਦੇ ਨੇ?
ਵੱਡੇ ਨਾਂ ਵੇਖੋ, ਵੱਡੇ ਨਾਂ ਹੈਗੇ ਨੇ, ਜੇ ਵੱਡੇ ਨਾਵਾਂ ਤੋਂ ਬਿਨਾਂ, ਵੱਡਿਆਂ ਤੋਂ ਬਿਨਾਂ ਤੇ ਕੰਮ ਹੋਣਾ ਹੀ ਨਹੀਂਗਾ।
ਹੂੰ ਬਿਲਕੁਲ।
ਕਿਉਂਕਿ ਜਿਹੜੇ ਇਹ ਅਕਸਰ ਜਿਹੜਾ ਮੈਂ ਅੱਗੇ ਵੀ ਗੱਲ ਕੀਤੀ ਆ ਕਿ ਜਿਹੜੇ ਛੋਟੇ ਪੁੜੀਆਂ ਵਾਲੇ ਬੰਦੇ ਆ ਜਾਂ ਛੋਟੇ ਮੁਲਾਜ਼ਮ ਆ, ਉਹਨਾਂ ਤੱਕ ਨਾ ਰਹੋ, ਜਿਹੜੇ ਵੱਡੇ ਸਮਗਲਰ ਹੈਗੇ ਆ ਉਹਨਾਂ ਨੂੰ ਫੜੋ।
ਹਾਂ। ਹੂੰ ਹੂੰ
ਕਿ ਜਿਹੜੇ ਵਿੱਚ ਪੁਲਿਸ ਵਾਲੇ ਵੀ ਇਨਵੋਲਵ ਹੈਗੇ ਆ, ਰਾਜਨੀਤਿਕ ਲੀਡਰ ਹੈਗੇ ਆ, ਉਹਨਾਂ ਨੂੰ ਕਿਉਂ ਨਹੀਂ ਫੜਦੇ?
ਹੂੰ ਬਹੁਤ ਵੱਡਾ ਇਲਜ਼ਾਮ ਲਾ ਰਹੇ ਹੋ ਤੁਸੀਂ, ਰਾਜਨੀਤਿਕ ਲੀਡਰ ਵੀ ਹੈਗੇ ਵਿੱਚ।
ਉਹਨਾਂ ਨੂੰ ਫੜਨਾ ਪੈਣਾ। ਹਾਂ, ਹੈਗੇ ਹੈਗੇ ਨੇ।
ਹੂੰ ਹੂੰ ਹੂੰ
ਮੈਂ ਕਹਿਣਾ ਇਹ ਲੋਕਾਂ ਨੂੰ ਸਾਰਿਆਂ ਨੂੰ ਪਤਾ ਕਿ ਜਿਹੜੇ ਰਾਜਨੀਤਿਕ ਲੀਡਰ ਆ ਇਹ ਨਹੀਂ, ਪਿਛਲੇ ਸਮੇਂ ਸਭ ਕੁਝ ਹੁੰਦਾ ਰਿਹਾ, ਅਖਬਾਰਾਂ ਦੇ ਵਿੱਚ ਆਉਂਦਾ ਰਿਹਾ।
ਹੂੰ ਹੂੰ
ਅੱਜ ਭੋਲਾ ਡਰੱਗਸ ਵਾਲਾ ਫੜਿਆ ਸੀ ਤੇ ਕਿੱਡੀ ਫੈਕਟਰੀ ਫੜੀ ਸੀ ਅੰਮ੍ਰਿਤਸਰ ਦੇ ਵਿੱਚ, ਫੈਕਟਰੀ ਚੱਲਣ ਡਈ, ਕੋਈ ਛੋਟੀ ਜਿਹੀ ਗੱਲ ਥੋੜਾ।
ਹੂੰ ਹੂੰ ਹੂੰ
ਤੇ ਅਕਸਰ ਇਹ ਰਾਜਨੀਤਿਕ ਲੋਕ ਵਿੱਚ ਹੈਗੇ ਆ, ਉਹਨਾਂ ਦਾ ਸਾਥ ਹੈਗਾ ਹੈ ਤੇ ਫਿਰ ਹੀ ਸਾਰਾ ਕੁਝ ਹੋਣ ਡਿਆ ਹੈ, ਉੱਦਾਂ ਨਹੀਂ ਹੁੰਦਾ।
ਹੂੰ ਜੀ। ਹਲਕਾ ਖਡੂਰ ਸਾਹਿਬ ਦੇ ਐਮਐਲਏ ਸਾਹਿਬ ਦੀ ਗੱਲ ਕਰ ਲਈਏ, ਉਹਨਾਂ ਵੱਲੋਂ ਇੱਕ ਪਿਛਲੇ ਦਿਨੀ ਪੋਸਟ ਵੀ ਸਾਂਝੀ ਕੀਤੀ ਗਈ ਕਿ ਐਸਐਸਪੀ ਸਾਹਿਬ ਨੂੰ ਮਿਲ ਕੇ ਉਹਨਾਂ ਨੇ ਇੱਕ ਬਕਾਇਦਾ ਲਿਸਟ ਬਣਾ ਕੇ ਦਿੱਤੀ ਵੀ ਆਹ ਜਿਹੜੇ ਬੰਦੇ ਆ ਇਹ ਨਸ਼ੇ ਦੇ ਸਮਗਲਰ ਨੇ ਤੇ ਇਹਨਾਂ ਤੇ ਨੱਥ ਪਾਈ ਜਾਵੇ। ਕਿ ਦੂਜੇ ਐਮਐਲਏ ਸਾਹਿਬ ਨੂੰ ਨਹੀਂ ਚਾਹੀਦਾ ਵੀ ਮੈਂ ਵੀ ਇੱਕ ਲਿਸਟ ਜਾਰੀ ਕਰਾਂ?
ਹਾਂ, ਮੈਂ ਵੇਖੋ ਉਹਨਾਂ ਦੀ ਤਾਰੀਫ ਕਰਦਾ ਹਾਂ ਕਿ ਉਹਨਾਂ ਇਹ ਹਿੰਮਤ ਕੀਤੀ ਆ ਤੇ ਨਹੀਂ ਨਾ ਇੱਕ ਐਮਐਲਏ ਕੋਈ ਕਰਦਾ ਹੀ ਨਹੀਂ ਗਾ ਇੱਦਾਂ ਜਿੱਦਾਂ ਮਨਜਿੰਦਰ ਸਿੰਘ ਲਾਲਪੁਰਾ ਨੇ ਕੀਤਾ ਹੈ।
ਹਾਂ ਹਾਂ, ਨਹੀਂ ਕਰਦਾ ਹੂੰ
ਸਾਰੇ ਹਲਕੇ ਦੇ ਲੋਕਾਂ ਦਾ ਉਹ ਜਿੰਨੇ ਵੀ ਉੱਥੇ ਸਮਗਲਰ ਹੈਗੇ ਉਹਨਾਂ ਨਾਂ ਦਿੱਤਾ ਬਕਾਇਦਾ ਐਸਐਸਪੀ ਨੂੰ, ਔਰ ਸਰਪੰਚਾਂ ਤੋਂ ਮਤੇ ਪਵਾਏ ਪਿੰਡਾਂ ਦੇ ਵਿੱਚ।
ਹਾਂ ਹਾਂ
ਇਹ ਜੇ ਇਹੋ ਜਿਹੀ ਸੋਚ ਸਾਰੇ ਐਮਐਲਏ ਰੱਖ ਲੈਣਾ ਤੇ ਮੇਰੇ ਖਿਆਲ ਨਾਲ ਜਿਹੜਾ ਇਹ ਨਸ਼ਾ ਇਹ ਲੱਭੇ ਨਾ।
ਹੂੰ ਬਾਕੀ ਕਿਉਂ ਨਹੀਂ ਕਰਦੇ?
ਕਿ ਵੇਖੋ ਉਹਨਾਂ ਦੀਆਂ ਕੋਈ ਮਜਬੂਰੀਆਂ ਹੋਣਗੀਆਂ, ਮੈਂ ਮਜਬੂਰੀਆਂ ਸਮਝ ਸਕਦਾ।
ਹੂੰ ਹੂੰ
ਜਦੋਂ ਲੋਕਾਂ ਨੇ ਤੁਹਾਨੂੰ ਹੋਂਦ ਚ ਲਿਆਂਦਾ ਹੈ, ਤੁਹਾਨੂੰ ਵੋਟਾਂ ਪਾ ਕੇ ਐਮ ਐਲ ਏ ਬਣਾਇਆ ਹੈ, ਤੇ ਤੁਸੀਂ ਤੁਹਾਡੇ ਸਾਹਮਣੇ ਬੱਚੇ ਮਰਨ ਡਏ ਆ, ਤੇ ਉਹਨਾਂ ਨੂੰ ਕਿਹਨੇ ਬਚਾਉਣਾ ਹੈ?
ਹੂੰ ਹੂੰ
ਜ਼ਿੰਮੇਵਾਰੀ ਕਿਹਦੀ ਹੈ?
ਬਿਲਕੁਲ।
ਹਲਕੇ ਦੀ ਜ਼ਿੰਮੇਵਾਰੀ ਹਰ ਇੱਕ ਐਮ ਐਲ ਏ ਦੀ ਹੈ। ਤੇ ਜੇ ਇੱਕ ਹਰ ਇੱਕ ਹਲਕੇ ਦੀ ਜ਼ਿੰਮੇਵਾਰੀ ਐਮ ਐਲ ਏ ਸਾਂਭ ਲੇ ਤੇ ਮੇਰੇ ਖਿਆਲ ਨਾਲ ਨਸ਼ਾ ਲੱਭਣਾ ਨਹੀਂ।
ਹੂੰ ਹੂੰ
ਇੱਕ ਜਿਹੜਾ ਥਾਣੇਦਾਰ ਐਸ ਐਚ ਓ ਆ, ਐਸ ਐਚ ਓ ਆਪਣੇ ਖੇਤਰ ਦੀ ਜ਼ਿੰਮੇਵਾਰੀ ਸੰਭਾਲ ਲੇ, ਤੇ ਮੇਰੇ ਖਿਆਲ ਨਾਲ ਜੇ ਐਸ ਐਚ ਓ ਜੁਰਤ ਨਾਲ ਉਹ ਨਸ਼ਾ ਰੋਕੇ ਤਾਂ ਨਸ਼ਾ ਕਿੱਥੋਂ ਆ ਜਾਊਗਾ?
ਹੂੰ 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 ਬਿਲਕੁਲ।
ਠੀਕ ਹੈ, ਇਹ ਜ਼ਿੰਮੇਵਾਰੀ ਹੈ, ਇਹ ਜ਼ਿੰਮੇਵਾਰੀਆਂ ਲਾਈਆਂ ਜਾਣ ਕਿ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਤੁਸੀਂ ਆਪਣੇ ਇਲਾਕੇ ਦੇ ਵਿੱਚੋਂ ਨਸ਼ਾ ਖਤਮ ਕਰਨਾ।
ਹੂੰ ਇੱਕ ਇੱਕ ਸੁਝਾਅ ਦੇਣਾ ਹੋਵੇ ਤੁਸੀਂ ਪੰਜਾਬ ਸਰਕਾਰ ਨੂੰ ਜਾਂ ਪੁਲਿਸ ਨੂੰ ਜਾਂ ਐਮਐਲਏ ਸਾਹਿਬ ਨੂੰ, ਕੀ ਸੁਝਾਅ ਦਿਓਗੇ?
ਮੇਰਾ ਇਹੋ ਹੀ ਸੁਝਾਅ ਹੈ ਕਿ ਵੇਖੋ, ਜੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਤੁਸੀਂ ਸ਼ੁਰੂ ਕੀਤਾ ਹੈ, ਇਹ ਬਹੁਤ ਸ਼ਲਾਘਾਯੋਗ ਕੰਮ ਹੈ।
ਹੂੰ
ਇਸ ਕੰਮ ਦੇ ਵਿੱਚ ਇਸ ਇਹਨੂੰ ਇਲਜ਼ਾਮ ਅੰਜਾਮ ਤੱਕ ਪਹੁੰਚਾਉਣ ਵਾਸਤੇ, ਨਸ਼ੇ ਨੂੰ ਖਤਮ ਕਰਨ ਵਾਸਤੇ ਤੁਹਾਨੂੰ ਇੱਕ ਪਾਰਦਰਸ਼ਤਾ ਜਿਹੜੀ ਆ ਵਰਤਣੀ ਚਾਹੀਦੀ ਆ।
ਹੂੰ ਹੂੰ
ਕੋਈ ਇਹ ਨਹੀਂ ਵੇਖਣਾ ਚਾਹੀਦਾ, ਕਿਉਂਕਿ ਮੈਂ ਸਭ ਤੋਂ ਸਭ ਤੋਂ ਵੱਡੀ ਗੱਲ ਹੈ ਕਿ ਪੋਲੀਟੀਕਲ ਜਿਹੜਾ ਹੈਗਾ ਨਾ ਪ੍ਰੈਸ਼ਰ, ਉਹ ਪੁਲਿਸ ਤੇ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਪੁਲਿਸ ਆਜ਼ਾਦ ਹੋ ਕੇ ਆਪਦਾ ਕੰਮ ਕਰੇ।
ਹੂੰ
ਇੱਕ ਤਾਂ ਮੇਰਾ ਇਹ ਸੁਝਾਅ ਹੈ ਕਿ ਮੈਂ ਬਿਆਨ ਅੱਗੇ ਵੀ ਦਿੱਤਾ ਇੱਕ ਦਿਨ ਕਿ ਜਿਹੜਾ ਪੋਲੀਟੀਕਲ ਦਾ ਜਿਹੜਾ ਪ੍ਰੈਸ਼ਰ ਆ ਪੁਲਿਸ ਤੇ ਬਿਲਕੁਲ ਨਾ ਆਵੇ। ਪੁਲਿਸ ਆਪਣੀ ਮਨਮਰਜ਼ੀ ਦੇ ਨਾਲ ਜਿਹੜਾ ਕੰਮ ਕਰੇ ਔਰ ਨਸ਼ੇ ਨੂੰ ਖਤਮ ਕਰੇ। ਔਰ ਉਹਨਾਂ ਦੇ ਉੱਪਰ ਵੀ ਜਿਵੇਂ ਇੱਕ ਟੀਮ ਬਣਾਈ ਗਈ ਆ, ਉਹ ਵੀ ਵਧੀਆ ਗੱਲ ਹੈ, ਪਰ ਟੀਮ ਵੀ ਜਿੰਨਾ ਚਿਰ ਪਾਰਦਰਸ਼ੀ ਨਹੀਂ ਹੋਵੇਗੀ ਓਨਾ ਚਿਰ ਜਿਹੜਾ ਥੱਲੇ ਲੈਵਲ ਤੇ ਆਪਾਂ ਨਸ਼ਾ ਨਹੀਂ ਰੋਕ ਸਕਦੇ।
ਹੂੰ
ਇਹਨਾਂ ਨੂੰ ਸਾਰਿਆਂ ਨੂੰ ਕੀ ਚਾਹੀਦਾ ਹੈ ਕਿ ਲੋਕਾਂ ਦਾ ਸਹਿਯੋਗ ਲੈਣ, ਪਿੰਡਾਂ ਦੇ ਵਿੱਚ ਪਹੁੰਚਣ, ਸਕੂਲਾਂ ਦੇ ਵਿੱਚ ਪਹੁੰਚਣ, ਕਾਲਜਾਂ ਦੇ ਵਿੱਚ ਪਹੁੰਚਣ, ਇਸ ਨੂੰ ਇੱਕ ਅੰਦੋਲਨ ਦੇ ਰੂਪ ਦੇ ਵਿੱਚ ਲੈਣ।
ਹੂੰ
ਜੇ ਆਪਾਂ ਇਹਨੂੰ ਇੱਕ ਅੰਦੋਲਨ ਨਾ ਚਲਾਇਆ ਨਸ਼ਿਆਂ ਵਿਰੁੱਧ, ਤੇ ਫਿਰ ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਵੀਹਾਂ ਦਿਨਾਂ ਨੂੰ, ਮਹੀਨੇ ਬਾਅਦ ਇਹ ਜਿਹੜੀ ਇਹ ਜਿਹੜੀ ਮੁਹਿੰਮ ਹੈ ਉਹ ਫਿਰ ਇੱਕ ਸ਼ਾਂਤ ਹੋਣੀ ਸ਼ੁਰੂ ਹੋ ਜਾਵੇ।
ਇੱਕ ਤੁਸੀਂ ਆਫ ਕੈਮਰਾ ਵੀ ਗੱਲ ਕਰ ਰਹੇ ਵੀ ਜੇਲ੍ਹਾਂ ਦੇ ਵਿੱਚ ਵੀ ਨਸ਼ਾ ਹੈਗਾ, ਤੇ ਜੇਲ੍ਹਾਂ ਦੇ ਵਿੱਚ ਤਾਂ ਸਾਰਾ ਪ੍ਰਬੰਧ ਹੀ ਪੁਲਿਸ ਕੋਲ ਹੁੰਦਾ।
ਹਾਂ ਵੇਖੋ, ਮੈਂ ਇੱਕੋ ਇਹੋ ਵੀ ਗੱਲ ਮੈਂ ਮਾਨਯੋਗ ਗਵਰਨਰ ਸਾਹਿਬ ਕੋਲ ਵੀ ਕਰਕੇ ਆਇਆ ਹਾਂ ਕਿ ਜੇ ਇੱਕ ਚਾਰ ਦੀਵਾਰੀ ਦੇ ਵਿੱਚ, ਇੱਕ ਜੇਲ੍ਹ ਦੇ ਅੰਦਰ ਆਪਾਂ ਨਸ਼ਾ ਨਹੀਂ ਰੋਕ ਸਕਦੇ, ਤੇ ਬਾਹਰ ਆਪਾਂ ਕਿਸ ਤਰ੍ਹਾਂ ਰੋਕ ਲਾਂਗੇ?
ਹਾਂ ਹਾਂ ਹੂੰ ਹੂੰ
ਜਿੱਥੇ ਇਹ ਪਹਿਰੇ ਲੱਗੇ ਆ, ਜਿੱਥੇ ਸੀਸੀਟੀਵੀ ਕੈਮਰੇ ਲੱਗੇ ਆ, ਪੁਲਿਸ ਲੱਗੀ ਆ, ਉੱਥੇ ਵਿੱਚੋਂ ਜੇਲ੍ਹ ਦੇ ਵਿੱਚੋਂ ਗੋਇੰਦਵਾਲ ਸਾਹਿਬ ਜੇਲ੍ਹ ਚੋਂ ਕਿਲੋ ਤੋਂ ਉੱਪਰ ਹੈਰੋਇਨ ਫੜੀ ਜਾਣਾ ਇੱਕ ਕਿੱਡੀ ਵੱਡੀ ਗੱਲ ਆ।
ਹੂੰ ਹੂੰ ਬਿਲਕੁਲ।
ਸਾਡੇ ਡੋਪ ਟੈਸਟ ਹੋਇਆ ਤਰਨ ਤਾਰਨ ਦੇ ਵਿੱਚ, ਮੈਂ ਇਹ ਵੀ ਗੱਲ ਕਰਕੇ ਆਇਆ ਕਿ ਜਿੰਨੇ ਪੁਲਿਸ ਮੁਲਾਜ਼ਮ ਉਹਨਾਂ ਦਾ ਡੋਪ ਟੈਸਟ ਕਰਾਓ ਸਾਰਿਆਂ ਦਾ।
ਹੂੰ ਹੂੰ
ਤੇ ਇੱਥੇ ਛੱਬੀ ਬੰਦਿਆਂ ਦਾ ਮੇਰੇ ਖਿਆਲ ਨਾਲ ਡੋਪ ਟੈਸਟ ਕਰਾਇਆ ਸੀ, ਵਿੱਚੋਂ ਤੇਰਾਂ ਬੰਦੇ ਜਿਹੜੇ ਪੋਜ਼ੀਟਿਵ ਨਿਕਲੇ ਆ, ਅੱਧੀ ਪੁਲਿਸ ਨਿਕਲ ਆਈ।
ਹੂੰ ਬਿਲਕੁਲ।
ਤੇ ਇਹ ਕਿੱਡੀ ਸ਼ਰਮਨਾਕ ਗੱਲ ਆ।
ਬਹੁਤ ਸ਼ਰਮਨਾਕ।
ਤੇ ਜੇ ਆਪਣੇ ਜਿਹੜੀ ਵਾੜ ਹੀ ਖੇਤ ਨੂੰ ਖਾਊ ਤੇ ਫਿਰ ਆਪਾਂ ਕੀ ਕਰਾ ਕੀ ਕਰ ਸਕਦੇ ਹਾਂ?
ਹੂੰ ਹੱਲ ਕੀ ਹੋਊ ਫਿਰ ਇਹਦਾ?
ਹਾਂ, ਜਿਹੜਾ ਨਸ਼ਾ ਵੇਚਣ ਪੀਣ ਵਾਲਾ, ਨਸ਼ਾ ਖਾਣ ਵਾਲਾ, ਉਹ ਨਸ਼ਾ ਰੋਕ ਸਕਦਾ ਨਹੀਂ ਨਾ ਰੋਕੇਗਾ।
ਹੂੰ ਹਾਂ, ਨਹੀਂ ਰੋਕੇਗਾ।
ਹਾਂ, ਉਹਨੇ ਕਹਿਣਾ ਕਿ ਤੇਰੇ ਕੋਲ ਹੈਗਾ ਯਾਰ, ਮੈਨੂੰ ਦੇ ਦੇ, ਮੈਂ ਨਹੀਂ ਬੋਲਦਾ ਇੱਥੇ।
ਹਾਂ, ਹੱਲ ਕੀ ਹੋਊਗਾ ਇਹਦਾ?
ਹੱਲ ਵੇਖੋ, ਇੱਕ ਅੰਦੋਲਨ ਦੇ ਰੂਪ ਦੇ ਵਿੱਚ ਇਹਨੂੰ ਲੈਣਾ ਪੈਣਾ ਹੈ।
ਹੂੰ
ਵੈਸੇ ਇਹ ਪੁਲਿਸ ਨੇ, ਪੰਜਾਬ ਸਰਕਾਰ ਨੇ ਸਖਤੀ ਕੀਤੀ ਆ ਮੁਲਾਜ਼ਮਾਂ ਤੇ ਵੀ, ਪੁਲਿਸ ਤੇ ਵੀ ਕੀਤੀ ਆ। ਹੱਲ ਇਹੋ ਹੀ ਆ ਕਿ ਇਹਨੂੰ ਲੋਕ ਲਹਿਰ ਚ ਬਣਾਉਣਾ ਪੈਣਾ।
ਹੂੰ
ਜਿੰਨਾ ਚਿਰ ਲੋਕਾਂ ਦੇ ਵਿੱਚ ਆਣ ਕੇ ਪੁਲਿਸ ਵੀ ਆਪਣੇ ਵੱਲੋਂ ਲਹਿਰ ਚਲਾਵੇ ਤੇ ਲੋਕ ਵੀ ਨਾਲ ਜੁੜ ਕੇ ਸਾਰੀ ਇੱਕ ਸਾਂਝੀ ਲਹਿਰ ਚਲਾਈ ਜਾਵੇ ਤੇ ਫਿਰ ਨਸ਼ਾ ਰੁਕ ਸਕਦਾ।
ਹੂੰ ਹੂੰ
ਪੂਰੇ ਪੰਜਾਬ ਦੀ ਜਿਹੜੀ ਜਵਾਨੀ ਨੂੰ ਨਾਲ ਲੈ ਕੇ ਚੱਲਿਆ ਜਾਵੇ।
ਫਾਰ ਐਗਜ਼ਾਮਪਲ ਕਿਵੇਂ, ਕਿਹੜੇ ਤਰੀਕੇ ਨਾਲ ਲੋਕਾਂ ਤੱਕ ਪਹੁੰਚ ਕੀਤੀ ਜਾ ਸਕਦੀ ਹੈ?
ਲੋਕਾਂ ਨਾਲ ਵੇਖੋ ਪਿੰਡਾਂ ਦੇ ਵਿੱਚ ਜਾਣਾ, ਮੀਟਿੰਗਾਂ ਕਰਨਾ, ਇਹ ਇੱਕ ਮੀਟਿੰਗਾਂ ਜਿਹੜੀਆਂ ਇਕੱਲੀ ਫਾਰਮੈਲਿਟੀ ਵਾਸਤੇ ਨਹੀਂ ਹੋਣੀਆਂ ਚਾਹੀਦੀਆਂ, ਇਹ ਹਕੀਕਤ ਦੇ ਵਿੱਚ ਹੋਣੀਆਂ ਚਾਹੀਦੀਆਂ।
ਹੂੰ
ਇਹ ਨਹੀਂ ਕਿ ਫੋਟੋਆਂ ਖਿੱਚ ਕੇ ਤੇ ਆਪਾਂ ਪਾਤੀਆਂ ਕਿ ਠੀਕ ਹੈ, ਇਹ ਨਹੀਂ, ਹਕੀਕਤ ਦੇ ਵਿੱਚ ਪਿੰਡਾਂ 'ਚ ਆਓ, ਪਿੰਡਾਂ ਦੇ ਲੋਕਾਂ ਦੀਆਂ ਕਮੇਟੀਆਂ ਬਣਾਓ।
ਹੂੰ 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 ਹੂੰ
ਕਮੇਟੀਆਂ ਵੀ ਆਪਾਂ ਉਹ ਬਣਾ ਦਿੰਦੇ ਜਿਹੜੇ ਸੱਤਾ ਧਿਰ ਦੇ ਲੋਕ ਹੈ, ਹਨਾ, ਸੱਤਾਧਾਰੀ ਲੋਕ ਹੈ, ਉਹਨਾਂ ਦੀਆਂ ਕਮੇਟੀਆਂ ਬਣਾ ਦਿੰਦੇ, ਉਹ ਮੀਟਿੰਗਾਂ 'ਚ ਕੋਈ ਜਾਂਦਾ ਨਹੀਂ।
ਬਿਲਕੁਲ ਬਿਲਕੁਲ। ਹੂੰ
ਜਿਹੜੇ ਅਸਲੀ ਬੋਲਣ ਵਾਲੇ ਆ, ਅਵੇ ਮੇਰੇ ਵਰਗੇ ਨੂੰ ਕਹੇ, ਅੱਜ ਤੱਕ ਮੈਨੂੰ ਤਾਂ ਐਸ ਐਸ ਪੀ ਸਾਹਿਬ ਜਾਂ ਪੰਜਾਬ ਪੁਲਿਸ ਨੇ ਕਦੇ ਬੁਲਾਇਆ ਹੀ ਨਹੀਂ, ਕਿਉਂਕਿ ਮੈਂ ਜਾ ਕੇ ਸੱਚ ਬੋਲਣਾ ਤੇ ਸੱਚੇ ਬੰਦੇ ਨੂੰ ਕੋਈ ਬੁਲਾਉਂਦਾ ਨਹੀਂਗਾ।
ਹੂੰ ਸੱਚ ਬੋਲਣਾ ਨਹੀਂ ਬੁਲਾਉਂਦਾ।
ਉਸ ਤਰ੍ਹਾਂ ਜੇ ਆਪਾਂ ਸੱਤਾ ਧਿਰ ਦੀਆਂ ਇੱਥੇ ਕਮੇਟੀਆਂ ਬਣਾ ਲਾਂਗੇ ਤਾਂ ਉਹਦਾ ਕੀ ਫਾਇਦਾ? ਉਹ ਤੇ ਕਾਗਜ਼ੀ ਕਾਰਵਾਈ ਹੈ ਸਿਰਫ, ਕਿ ਸਿਰਫ ਅਸੀਂ ਇੰਨਾ ਕੁਝ ਕਰਤਾ ਜੇ ਇੰਨੀਆਂ ਕਮੇਟੀਆਂ ਬਣਾਤੀਆਂ।
ਹੂੰ ਉਹ ਤਾਂ ਕਾਗਜ਼ੀ ਕਾਰਵਾਈ, ਬਿਲਕੁਲ।
ਪਰ ਅਮਲੀ ਰੂਪ ਦੇਣਾ ਪੈਣਾ ਇਸ ਚੀਜ਼ ਨੂੰ ਕਿ ਜਿਹੜੇ ਬੰਦੇ, ਜਿਹੜੀਆਂ ਐਨ ਜੀ ਓ ਨਸ਼ੇ ਦੇ ਵਿਰੁੱਧ ਕੰਮ ਕਰਦੀਆਂ ਹੈ, ਜਿਵੇਂ ਕਿਸਾਨ ਜਥੇਬੰਦੀਆਂ ਜਿਹੜੀਆਂ ਡਟ ਕੇ ਪਹਿਰਾ ਦੇ ਸਕਦੀਆਂ, ਪੰਜਾਬ ਦੇ ਜਿਹੜੇ ਲੋਕ ਹੈ, ਚੰਗੇ ਚੰਗੇ ਨੌਜਵਾਨ ਹੈ, ਉਹਨਾਂ ਨੂੰ ਅੱਗੇ ਲਾਓ, ਜਿਹੜੇ ਰੋਲ ਮਾਡਲ ਹੈ, ਜਿਨ੍ਹਾਂ ਨਾਲ ਜਿਹੜੇ ਨਸ਼ਾ ਛੱਡ ਚੁੱਕੇ ਆ।
ਹੂੰ ਹਾਂ ਬਿਲਕੁਲ। ਹਾਂ ਹਾਂ ਹੂੰ ਹਾਂ
ਸਾਡੇ ਉੱਥੇ ਗਵਰਨਰ ਸਾਹਿਬ ਦੇ ਨਾਲ ਮੀਟਿੰਗ ਹੋਈ ਸੀ, ਇੱਕ ਮੁੰਡਾ ਅਠਾਰਾਂ ਇੰਜੈਕਸ਼ਨ ਲਾਉਂਦਾ ਸੀ, ਅੱਜ ਉਹ ਸਕਾਲਰ ਆ ਤੇ ਉਹ ਅੱਜ ਨਸ਼ੇ ਰੋਕਣ ਵਾਸਤੇ ਆਵਾਜ਼ ਪਿੰਡਾਂ ਦੇ ਵਿੱਚ ਜਾ ਕੇ ਬੁਲੰਦ ਕਰਦਾ ਹੈ।
ਬੱਲੇ ਬੱਲੇ। ਹੂੰ
ਇਹੋ ਜਿਹੇ ਬੰਦਿਆਂ ਨੂੰ ਸਾਹਮਣੇ ਲਿਆਓ, ਚੰਗੇ ਚੰਗੇ ਚਿਹਰੇ ਸਾਹਮਣੇ ਲਿਆਓ ਲੋਕਾਂ ਦੇ, ਲੋਕਾਂ ਦੇ ਵਿੱਚ ਗੱਲ ਕੀਤੀ ਜਾਵੇ, ਸਕੂਲਾਂ ਦੇ ਵਿੱਚ ਬੱਚਿਆਂ ਨੂੰ ਸਮਝਾਇਆ ਜਾਵੇ, ਕਿਉਂਕਿ ਸਕੂਲ ਨਸ਼ਾ ਜਿਹੜਾ ਸਕੂਲਾਂ ਤੱਕ ਪਹੁੰਚ ਗਿਆ।
ਹੂੰ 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 ਹੂੰ
ਸਕੂਲਾਂ ਦੇ ਨੌਵੀਂ ਦੇ ਬੱਚੇ ਜਿਹੜੇ ਆ ਪ੍ਰੈਗਾ ਕੈਪਸੂਲ ਖਾ ਰਹੇ ਆ, ਸਕੂਲਾਂ ਦੇ ਬੱਚੇ ਆ ਜਿਹੜੀ ਹਸਪੀਟਲ ਦੇ ਵਿੱਚੋਂ ਗੋਲੀ ਮਿਲਦੀ ਆ ਇਹ ਖਾਣ ਡਏ ਆ, ਇਹਨੂੰ ਜਾ ਕੇ ਉਹ ਜਿਸ ਤਰ੍ਹਾਂ ਪੰਨੀ ਤੇ ਲੱਗਦੀ ਆ, ਇਹਨੂੰ ਗੋਲੀ ਨੂੰ ਪੀ ਰਹੇ ਆ।
ਹੂੰ ਹੂੰ
ਇਹ ਵੀ ਮੈਂ ਗਵਰਨਰ ਸਾਹਿਬ ਕੋਲ ਵੀ ਕਹਿ ਕੇ ਆਇਆ ਕਿ ਇਹ ਜਿਹੜੀ ਗੋਲੀ ਆ ਇਹ 'ਤੇ ਪੁਨਰ ਵਿਚਾਰ ਹੋਣਾ ਚਾਹੀਦਾ, ਇਹ ਸਾਡੇ ਇਹ ਬੇੜਾ ਗਰਕ ਕਰੀ ਜਾਂਦੀ ਪਈ ਆ ਇਹ ਗੋਲੀ।
ਹੂੰ ਹੂੰ ਉੱਥੇ ਅੱਜ ਹੀ ਜ਼ਿਕਰ ਹੋਇਆ ਮੇਰੇ ਨਾਲ ਬੰਦਿਆਂ ਦੇ ਨਾਲ, ਉੱਥੇ ਖਲੋਤੇ ਲਾਈਨ ਦੇ ਵਿੱਚ ਖਲੋਤੇ, ਮੈਂ ਵੀ ਦਵਾਈ ਲੈ ਕੇ ਆਇਆ ਕੁਝ ਆਪਣਾ ਖਾਂਸੀ ਦੀ ਪ੍ਰੋਬਲਮ।
ਨਾ ਤੁਸੀਂ ਹਸਪੀਟਲ ਵੇਖਿਆ ਮੇਲਾ ਲੱਗਾ।
ਮੈਂ ਉਹੀ ਗੱਲ ਕਰਨ ਲੱਗਾ, ਉੱਥੇ ਮੇਰੇ ਨਾਲ ਇਹ ਗੱਲ ਹੋਈ ਵੀ ਭਾਜੀ ਕੁਝ ਕੁ ਬੰਦੇ ਆਉਂਦੇ ਤੇ ਨਾਲ ਜਿਹੜੇ ਸਿੱਧੇ ਮੈਡਮ ਕੋਲੋਂ ਪੱਤੇ ਹੀ ਲੈ ਜਾਂਦੇ ਤੇ ਉਹ ਜਾ ਕੇ ਮੁੱਲ ਵੇਚਦੇ, ਹਾਲਾਂਕਿ ਨਾ ਉਹ ਖਾਂਦੇ ਆ ਨਾ ਉਹਨਾਂ ਦਾ ਕੁਝ ਲੈਣਾ ਦੇਣਾ।
ਹੂੰ ਮੈਂ ਜਿਹੜੀ ਹਸਪੀਟਲ ਦੀ ਜਿਹੜੀ ਗੋਲੀ ਆ ਨਾ, ਉਹ ਸੌ ਰੁਪਏ ਤੋਂ ਲੈ ਕੇ ਤਿੰਨ ਸੌ ਰੁਪਏ ਪ੍ਰਤੀ ਗੋਲੀ ਵਿਕਦੀ ਆ।
ਹਾਂ
ਇਹ ਕੀ ਕੀਤਾ ਲੋਕਾਂ ਨੇ ਕਿ ਇੱਕ ਘਰ ਨੇ ਪੰਜ ਪੰਜ ਕਾਰਡ ਬਣਾਏ ਆ, ਪੰਜਾਂ ਪੰਜਾਂ ਮੈਂਬਰਾਂ ਦੇ ਕਾਰਡ ਬਣਾਏ, ਉੱਥੋਂ ਲਾਈਨ ਚ ਲਾ ਕੇ ਗੋਲੀ ਲੈ ਕੇ ਬਾਹਰ ਜਾ ਕੇ ਵੇਚ ਦਿੰਦੇ ਆ।
ਹੂੰ
ਤੇ ਐਡੇ ਵੱਡੇ ਪੱਧਰ ਤੇ ਇਹਦੀ ਬਲੈਕ ਹੋਣ ਡਈ ਆ, ਜਿਹੜਾ ਇਹ ਇਹ ਰੁਕ ਜੇ, ਗੋਲੀ ਰੁਕ ਜੇ ਤਾਂ ਅੱਧਾ ਨਸ਼ਾ ਅੱਜ ਹੀ ਰੁਕਦਾ, ਅੱਜ ਹੀ ਰੁਕਦਾ।
ਅੱਜ ਹੀ ਰੁਕਦਾ। ਵਾਹ। ਹੂੰ
ਤੁਸੀਂ ਕਿਸੇ ਨੂੰ ਵੀ ਪਿੰਡਾਂ 'ਚ ਜਾ ਕੇ ਪੁੱਛ ਲਓ, ਲੋਕਾਂ ਦੇ ਵਿਊ ਲੈ ਲਓ, ਸਿਰਫ ਅਮਲੀਆਂ ਨੇ ਗਾਲਾਂ ਕੱਢਣੀਆਂ ਕਿ ਇਹ ਸਾਡੀ ਗੋਲੀ ਬੰਦ ਕਰ ਰਿਹਾ।
ਹੂੰ
ਦੂਜੇ ਲੋਕਾਂ ਨੂੰ ਪੁੱਛੋ ਕਿ ਜਿਹੜੇ ਬੱਚੇ ਸਹੀ ਸਲਾਮਤ ਹੈਗੇ ਆ, ਚੰਗੇ ਹੈਗੇ ਆ, ਉਹ ਵੀ ਬੱਚੇ ਇਸ ਗੋਲੀ ਦੀ ਵਜ੍ਹਾ ਦੇ ਨਾਲ ਸਾਡੇ ਅੱਜ ਨਸ਼ੇ ਦੇ ਦਲਦਲ ਦੇ ਵਿੱਚ ਵੜ ਰਹੇ ਆ।
ਕੀ ਇੱਕ ਚੀਜ਼ ਹੋਰ ਨਹੀਂ ਹੋ ਸਕਦੀ ਵੀ ਜਿਹੜੇ ਬੱਚੇ ਸਾਡੇ ਆਦੀ ਹੋ ਚੁੱਕੇ ਆ ਉਹਨਾਂ ਵਾਸਤੇ ਪੰਜਾਬ ਸਰਕਾਰ ਇੱਕ ਮੁਹਿੰਮ ਸ਼ੁਰੂ ਕਰੇ ਵੀ ਉਹਨਾਂ ਦਾ ਇਲਾਜ ਨੂੰ ਪਹਿਲ ਦਿੱਤੀ ਜਾਵੇ, ਕਿਉਂਕਿ ਜੇ ਉਹ ਅੱਜ ਹੀ ਛੱਡਦੇ ਆ ਤਾਂ ਉਹਨਾਂ ਦੀ ਮੌਤ ਹੁੰਦੀ ਹੈ।
ਨਹੀਂ ਵੇਖੋ, ਮੈਂ ਇਹ ਵੀ ਗੱਲ ਆਨਾ ਹੈ, ਕਰੋਨਾ ਕਾਲ ਦੇ ਵਿੱਚ ਸਾਰਾ ਕੁਝ ਇੱਕ ਦਿਨ ਬੰਦ ਹੋ ਗਿਆ।
ਹੂੰ ਹਾਂ
ਤੁਸੀਂ ਕੋਈ ਵੇਖਿਆ ਬੰਦਾ ਕਿ ਜਿਹੜਾ ਨਸ਼ੇ ਦਾ ਨਸ਼ਾ ਨਹੀਂ ਮਿਲਿਆ ਤਾਂ ਮਰ ਗਿਆ?
ਹਾਂ, ਬਿਲਕੁਲ ਸਹੀ ਹੈ, ਬਹੁਤ ਘੱਟ ਸੀ।
ਕੋਈ ਦੱਸੋ ਇੱਕ ਵੀ। ਹਾਂ, ਕੋਈ ਵੀ ਨਹੀਂ ਮਰਿਆ। ਨਸ਼ੇ ਤੋਂ ਬਿਨਾ ਕੋਈ ਵੀ ਬੰਦਾ ਨਹੀਂ ਮਰ ਸਕਦਾ, ਜੀ ਬੰਦਾ ਜੀ ਸਕਦਾ ਹੈ, ਕੋਈ ਵੱਡੀ ਗੱਲ ਨਹੀਂ।
ਜੀਆ ਜਾ ਸਕਦਾ। ਹੂੰ
ਉਹਨਾਂ ਦਾ ਇਲਾਜ ਲੋਕਲ ਡਾਕਟਰਾਂ ਤੋਂ ਕਰਾ ਰਹੇ ਨੇ ਲੋਕ। ਇਹਦੇ ਵਾਸਤੇ ਇਹਨਾਂ ਨੂੰ ਹੁਣ ਕੀ ਚਾਹੀਦਾ? ਇਹ ਸਿਰਫ ਇੱਕ ਮਾਨਸਿਕ ਰੋਗ ਹੈ ਕਿ ਮੈਂ ਅੱਜ ਨਸ਼ਾ ਨਹੀਂ ਕੀਤਾ, ਹੋਰ ਇਹਦੇ ਨਾਲ ਥੋੜਾ ਕੁਝ ਹੋਣਾ, ਸਿਰਫ ਇੱਕ ਮਾਨਸਿਕ ਰੋਗ ਹੈ ਤੇ ਇਹ ਹੋਰ ਹੋਰ ਕੋਈ ਗੱਲ ਨਹੀਂ ਹੈਗੀ।
ਹੂੰ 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 ਹੂੰ
ਇਹਦੇ ਵਾਸਤੇ ਇਹਨਾਂ ਨੂੰ ਚਾਹੀਦਾ ਹੈ ਕਿ ਸਭ ਤੋਂ ਪਹਿਲਾਂ ਹਸਪੀਟਲਾਂ ਦੇ ਵਿੱਚ ਅਰੇਂਜਮੈਂਟ ਕਰਨਾ ਕਿ ਡੀ ਐਡਿਕਸ਼ਨ ਸੈਂਟਰ ਬਣਾਉਣਾ, ਉੱਥੇ ਪੂਰਾ ਪ੍ਰੋਪਰ ਪ੍ਰਬੰਧ ਹੋਵੇ, ਉੱਥੇ ਬੱਚੇ ਲਿਆਂਦੇ ਜਾਣ, ਜੇ ਉਹਨਾਂ ਨੂੰ ਟੈਬਲੇਟ ਦੇਣੀ ਆ ਉਹਨਾਂ ਡੋਜ਼ ਮੁਤਾਬਕ ਦੇਣਾ।
ਹੂੰ ਹੂੰ
ਅੱਜ ਇੱਕ ਟੈਬਲੇਟ ਦਿੱਤੀ ਆ, ਕੱਲ੍ਹ ਨੂੰ ਅੱਧੀ ਦੇਣਾ, ਹੌਲੀ ਹੌਲੀ ਉਹਦੀ ਮਾਤਰਾ ਘਟਾਉਣ, ਫਿਰ ਉਹ ਬੱਚੇ ਬਚਣੇ ਆ।
ਹੂੰ
ਪਰ ਇਹਨਾਂ ਦਾ ਕੋਈ ਹੈ ਹੀ ਨਹੀਂਗਾ, ਕੋਈ ਤਰੀਕਾ ਹੀ ਨਹੀਂ ਹੈਗਾ ਕੋਈ ਬੱਚੇ ਕਿਸ ਤਰ੍ਹਾਂ ਬਚਾਉਣੇ ਅਸੀਂ।
ਹੂੰ ਹੁਣ ਜਿਹੜੀ ਕਾਰਵਾਈ ਸ਼ੁਰੂ ਹੋਈ ਹੈ ਪੰਜੇ ਵਾਲੀ, ਕੀ ਇਸ ਤੋਂ ਤੁਸੀਂ ਸੰਤੁਸ਼ਟ ਹੋ?
ਮੈਂ ਬਿਲਕੁਲ ਸੰਤੁਸ਼ਟ ਹਾਂ। ਮੈਂ ਜਿਸ ਤਰ੍ਹਾਂ ਅੱਗੇ ਵੀ ਕਿਹਾ ਕਿ ਪੀਲਾ ਪੰਜਾ ਜਿਹੜਾ ਚੱਲ ਰਿਹਾ ਹੈ, ਇਹ ਹਰ ਛੋਟੇ ਤੋਂ ਲੈ ਕੇ ਵੱਡੇ ਸਮਗਲਰ ਤੱਕ ਇਹ ਚੱਲਣਾ ਚਾਹੀਦਾ ਹੈ ਤੇ ਬੜੀ ਪਾਰਦਰਸ਼ਤਾ ਤਰੀਕੇ ਦੇ ਨਾਲ ਇਹ ਨਸ਼ੇ ਨੂੰ ਜਿਹੜੀ ਮੁਹਿੰਮ ਹੈ ਇਹਨੂੰ ਚਲਾਉਣਾ ਚਾਹੀਦਾ ਹੈ।
ਚੱਲਣਾ ਚਾਹੀਦਾ
ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਜਿਹੜਾ ਸਰਕਾਰ ਨੇ ਪੁੱਟਿਆ ਹੈ, ਪਰ ਬਹੁਤ ਦੇਰ ਹੋ ਗਈ ਹੈ।
ਜੀ। ਹੂੰ
ਦੇਰ ਆਏ ਦਰੁਸਤ ਆਏ, ਅਸੀਂ ਤਾਂ ਇਹੋ ਹੀ ਕਹਿ ਸਕਦੇ ਹਾਂ ਕਿ ਦੇਰ ਆਏ ਦਰੁਸਤ ਆਏ, ਕਿ ਇਹ ਲੱਗੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇਹ ਇਹਨਾਂ ਕੰਮ ਸ਼ੁਰੂ ਕੀਤਾ।
ਜੀ ਜੀ
ਕਾਸ਼ ਇਹ ਪਹਿਲਾਂ ਹੋ ਜਾਂਦਾ ਤੇ ਸਾਡੀ ਜਿਹੜੀ ਪੰਜਾਬ ਦੀ ਜਵਾਨੀ ਉਹ ਬਚ ਜਾਂਦੀ।
ਜੀ ਬਚ ਜਾਂਦੀ।
ਹਾਂ ਹਾਂ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ।
ਹਾਂ।
ਸੋ ਇਹ ਸਨ ਵੀਰ ਜੀ ਸਤਨਾਮ ਸਿੰਘ ਜੀ ਮਨਾਵਾ ਸਾਹਿਬ, ਜਿਨ੍ਹਾਂ ਨੇ ਇੱਕ ਆਪਣੀ ਸੰਸਥਾ ਚਲਾ ਰਹੇ ਨੇ ਨਸ਼ੇ ਦੇ ਵਿਰੁੱਧ, ਕਾਫੀ ਲੰਬੇ ਸਮੇਂ ਤੋਂ ਬੋਲਦੇ ਆਏ ਨੇ ਤੇ ਹੁਣ ਵੀ ਬੋਲ ਰਹੇ ਨੇ। ਤੇ ਜਿਹੜੀ ਇਹਨਾਂ ਨੇ ਸਲਾਹ ਦਿੱਤੀ ਸਰਕਾਰ ਨੂੰ ਕਿ ਪਾਰਦਰਸ਼ੀ ਤਰੀਕੇ ਦੇ ਨਾਲ ਕੰਮ ਕਰੋ, ਇਹ ਨਹੀਂ ਵੀ ਕਿਸੇ ਗਰੀਬ ਦਾ ਘਰ ਢਾਹ ਕੇ ਵੀਡੀਓ ਵਾਇਰਲ ਕਰ ਦਿੱਤੀ ਜਾਵੇ ਵੀ ਹਾਂ ਵੀ ਇਹ ਨਸ਼ਾ ਵੇਚਦਾ ਸੀ। ਹਾਂ ਠੀਕ ਹੈ, ਬਹੁਤ ਚੰਗੀ ਗੱਲ ਹੈ, ਭਾਵੇਂ ਕੋਈ ਪੁੜੀਆਂ ਵੇਚਦਾ ਤੇ ਭਾਵੇਂ ਕੋਈ ਜਿਸ ਤਰ੍ਹਾਂ ਮਰਜ਼ੀ ਹੈਗਾ, ਜਿਹੜਾ ਨਸ਼ੇ ਦੇ ਵਿੱਚ ਆਦੀ ਹੈਗਾ ਜਾਂ ਵੇਚਣ ਦਾ ਰੱਖਦਾ ਵਾ, ਧਿਆਨ ਰੱਖਦਾ ਵੇਚਣ ਵਾਲੇ ਪਾਸੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕੋਈ ਲਿਹਾਜ਼ ਨਹੀਂ। ਪਰ ਵੱਡੇ ਮਗਰਮੱਛਾਂ ਨੂੰ ਨੱਥ ਪਾਉਣੀ ਜਿਹੜੀ ਹੈ ਉਹ ਵੀ ਬਹੁਤ ਜ਼ਰੂਰੀ ਹੈ। ਤੇ ਨਾਲ ਭਾਈ ਨੇ ਇੱਕ ਹੋਰ ਗੱਲ ਕੀਤੀ ਵੀ ਹਲਕਾ ਖੇਮ ਕਰਨ ਦੇ ਵਿੱਚ ਬਕਾਇਦਾ ਅਸੀਂ ਨਾਂ ਲੈ ਕੇ ਲਿਸਟਾਂ ਜਾਰੀ ਕੀਤੀਆਂ ਨੇ, ਪੁਲਿਸ ਨੂੰ ਦੱਸਿਆ ਹੋਇਆ ਕਿ ਇਹਨਾਂ ਬੰਦਿਆਂ ਤੇ ਕਾਰਵਾਈ ਅਜੇ ਤੱਕ ਨਹੀਂ ਹੋਈ ਤੇ ਹਲਕਾ ਖੇਮ ਕਰਨ ਸਾਫ਼ ਨਹੀਂ ਹੋ ਗਿਆ, ਇਹ ਥੋੜਾ ਜਿਹਾ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਤੁਸੀਂ ਸਾਡੇ ਨਾਲ ਬਣੇ ਰਹੋ, ਵੇਖਦੇ ਰਹੋ punjabi lok channel. ਧੰਨਵਾਦ।